ਹਾਂ, ਚਲੋ ਠੀਕ ਆ ਜੀ, ਫਿਰ ਹੁਣ ਅਗਲੇ ਬਲੌਗ 'ਚ ਮਿਲਦੇ ਆ।
ਰਵਿੰਦਰ ਨੂੰ ਕਰਦੇ ਫੋਨ।
ਹਾਂ।
ਕਾ ਕੜੀ ਬਣ ਗਈ ਬਈ?
ਆ ਜਾ ਗੱਲ।
ਪਾ ਜਾ ਕੇ ਆਪਣਾ ਦੁੱਧ ਪਾ ਕੇ ਜਿੱਥੇ ਵੀ ਕੱਢਣਾ।
ਹਾਂ।
ਮੱਕੀ ਦੀ ਰੋਟੀ ਜੇ ਤਾਜ਼ੀਆਂ ਤਾਜ਼ੀਆਂ ਖਾਣੀਆਂ ਤਾਂ ਦੇਖ ਲਾਗਾ ਭਾਈ, ਤੇਰੀ ਇੱਛਾ ਹੈ।
ਹੋਰ ਕੀ ਹੈ, ਉਹ ਦੁੱਧ ਪਾਉਣ ਗਏ ਵੇ ਆ। ਹਮ। ਚੱਲ ਜੇ ਆਉਨੇ ਆ ਫਿਰ ਉਹਨਾਂ ਨੂੰ ਤਾਜ਼ੀਆਂ ਬਣਾ ਕੇ ਖਿਲਾ ਦੂੰਗੇ।
ਨਹੀਂ ਵੈਸੇ ਕਿੰਨੇ ਕੁ ਵਜੇ ਚਲੇ ਜਾਂਦਾ ਦੁੱਧ ਪਾਉਣ ਉਹ?
ਉਹ ਅੱਠ ਕੁ ਵਜੇ ਦੇ ਲਗਭਗ ਚੱਲ ਜਾਂਦੇ ਆ, ਗਿਆਰਾਂ ਬਾਰਾਂ ਵਜੇ ਤੱਕ ਫ੍ਰੀ ਹੋ ਜਾਂਦੇ ਆ ਉਹ।
ਹਾਂ, ਫਿਰ ਇਹਦਾ ਮਤਲਬ ਅੱਧਾ ਘੰਟਾ ਹੋ ਗਿਆ।
ਹਾਂ, ਤਾਂ ਹੀ ਕਿਹਾ ਵੀ ਕਹਿ ਦੂੰਗਾ ਵੀ ਤਾਜ਼ੀਆਂ ਬਣਾ ਦੂੰਗਾ ਜੇ ਤੁਸੀਂ ਆਉਣੀਆਂ ਹੀ ਆਉਣਾ ਹੀ ਆ।
ਹੋਰ ਜਦ ਤੱਕ ਤਾਂ ਰੋਟੀ ਠੰਡੀ ਹੋ ਜਾਣੀ, ਕੜੀ ਵੀ ਠੰਡੀ ਹੋ ਜਾਣੀ। ਫੇਰ ਨਹੀਂ ਦੁਪਹਿਰ ਨੂੰ ਉੱਥੇ ਵੜਨਾ ਹੈਗਾ, ਜਾਂ ਤਾਂ ਮੈਂ ਵੀ ਨਿਕਲ ਜਾਣਾ ਕਿਤੇ ਨੂੰ।
ਯਾਰ ਗੈਸ।
ਅੱਜ ਪੰਗਾ ਪੈਣਾ ਪੱਕਾ, ਦੇਖਿਓ ਅੱਜ ਮਾਮੀ ਮਾਮੀ ਨੇ ਬੋਰ ਹੋ ਜਾਣਾ ਘਰਾਂ ਬੈਠੀਆਂ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਤੁਹਾਨੂੰ ਸਾਰਿਆਂ ਨੂੰ ਜਿਵੇਂ ਕਿ ਯਾਦ ਹੀ ਹੋਣਾ, ਮੈਂ ਮਤਲਬ ਹੁਣ ਤੇ ਦੋ ਮਹੀਨੇ ਪਹਿਲਾਂ, ਮਹੀਨਾ ਪਹਿਲਾਂ ਹੀ ਲਾ ਲਓ ਵੀ ਫੂਲ ਦੇ ਵਿੱਚ ਪਰੌਂਠੇ ਬਣਾਉਂਦੀ ਸੀਗੀ ਤੇ ਮੈਂ ਤੇ ਮੰਮੀ ਲੱਗੇ ਹੋਏ ਸੀਗੇ ਮਤਲਬ ਮਸਾਲਾ ਤਿਆਰ ਕਰਨ। ਮੰਮੀ ਕਹਿੰਦੇ ਵੀ ਅੱਜ ਕਿਆ ਚੱਕਰ ਆ ਵੀ ਤੂੰ ਕੁੰਡੀ ਦੇ ਕੁੰਡੀ ਸੋ ਕੁੰਡੀ ਦੇ ਵਿੱਚ ਲੱਗੀ ਹੋਈ ਹੈ ਮਸਾਲਾ ਤਿਆਰ ਕਰ। ਤਾਂ ਮੈਂ ਮੰਮੀ ਨੂੰ ਕਹੀ ਸੀਗੀ ਗੱਲ, ਮੈਂ ਕਿਹਾ ਜਿਹੜੀ ਸਾਡੀ ਮਾਮੀ ਆ ਪਹਾੜ ਵਾਲੀ, ਮੇਰੀ ਨਾਨੀ ਆ, ਤੇ ਮਾਮੀ ਉਹ ਕਹਿ ਦਿੰਦੇ ਆ ਵੀ ਉਹ ਕੁੰਡੀ ਸੋਟੇ ਦੇ ਵਿੱਚ ਤਿਆਰ ਕਰਦੇ ਆ, ਵੀ ਆਪਾਂ ਨੇ ਇੱਕ ਵਾਰੀ ਟਰਾਈ ਕਰਕੇ ਦੇਖਣਾ। ਜਦ ਮੈਂ ਉਹ ਟਰਾਈ ਕਰਕੇ ਉਹਨਾਂ ਨੂੰ ਪਰੌਂਠੇ ਖਿਲਾਏ, ਬਹੁਤ ਸਵਾਦ ਬਣੇ। ਤੇ ਅੱਜ ਫੇਰ ਥੋੜਾ ਜਿਹਾ ਮੈਂ ਕਿਹਾ ਹੋਰ ਗੁਣ ਲਈਏ, ਤੇ ਮਾਮੀ ਕਹਿੰਦੀ ਆ ਜਾਓ ਭਾਈ ਬੈਠੋ ਕੋਲ, ਤਾਂ ਹੀ ਪਤਾ ਲੱਗੂਗਾ, ਇਹ ਤਾਂ ਦੱਸਣ ਨਾਲ ਕੁਛ ਨਹੀਂ ਪਤਾ ਲੱਗੂਗਾ, ਆਪ ਕਰੋ ਆਪ ਹੱਥ ਹਿਲਾਓ। ਤੇ ਹੁਣ ਮਾਮੀ ਕਹਿੰਦੀ ਭਾਈ ਜੀਰਾ ਤੇ ਧਨੀਆ ਪਹਿਲਾਂ ਇਹਨੂੰ ਕੁੱਟ ਸਵਾਰ ਕੇ, ਰਾਈਟ ਮਾਮੀ?
ਹਾਂ।
ਹੂੰ, ਮਿਲੋ ਸਾਡੀ ਮਾਮੀ ਨੂੰ ਹੁਣ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲੱਗੇ ਜੀ ਅਸੀਂ ਕੜੀ ਬਣਾਉਣ।
ਹੂੰ, ਆਏ ਹਾਏ,
ਜੈਸਮੀਨ ਨੂੰ ਫੜਾਤਾ ਕੁੰਡੀ ਸੋਟਾ, ਅਸੀਂ ਇੱਧਰ ਪਕੌੜੇ ਕੱਢੂਗੇ।
ਹਾਂ ਵੀ ਸਿੱਖ। ਹਾਂ,
ਹਾਂਜੀ, ਫਿਰ ਬਣਾਉਂਗੇ ਅਸੀਂ ਕੜੀ ਜੀ। ਬਸ ਦੇਖਦੇ ਰਹੋ ਤੁਸੀਂ ਜੀ ਅੱਜ।
ਹੋਰ ਕਿਆ ਕਿਆ ਹੁੰਦਾ ਕਿਆ ਨਹੀਂ ਹੁੰਦਾ।
ਹਾਂਜੀ।
ਤੁਸੀਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਵੈਸੇ ਜਿਵੇਂ ਹੁਣ ਜੈਸਮੀਨ ਨੇ ਕਿਹਾ ਵੀ ਬਹੁਤ ਸਵਾਦ ਬਣਦੀ ਹੈ ਚੀਜ਼, ਵੀ ਹੁਣ ਤਾਂ ਮਸ਼ੀਨੀ ਆ ਗਈਆਂ ਇਹ ਚੀਜ਼ਾਂ, ਵੀ ਆਪਾਂ ਮਾਮੀ ਨੂੰ ਲੈ ਲਈਏ। ਮੇਰੀ ਮੰਮੀ ਖੁਦ ਵੀ ਉੱਥੇ ਮਾੜੇ ਮਾਜਰੇ ਕੁੰਡੀ ਦੇ ਵਿੱਚ ਹੀ ਮਸਾਲਾ ਕੁੱਟ ਕੇ ਹਰੇਕ ਚੀਜ਼ ਤਿਆਰ ਕਰਦੀ ਆ। ਚਾਹੇ ਹਾਂ, ਚਾਹੇ ਥੋੜੀ ਜਿਹੀ ਚੀਜ਼ ਬਣਾਉਣੀ ਹੋਵੇ ਮਾਮੀ, ਤਾਂ
ਹੁਣ ਵੀ ਦੇਖ ਲਓ ਮਾਮੀ।
ਹੂੰ
ਵੀ ਉਹਨੇ ਕੁੰਡੀ ਸੋਟਾ ਚੱਕਣਾ ਹੀ ਚੱਕਣਾ, ਵੀ ਉਹਦੇ ਵਿੱਚ ਕੁੱਟਣਾ ਸੀ।
ਹੂੰ,
ਲੱਖ ਕਹੀ ਜਾਈਏ ਗਏ ਹੋਏ ਵੀ ਚੱਲ ਅਸੀਂ ਮਿਕਸੀ 'ਚ ਕਰ ਦਿੰਨੇ ਆ, ਐ ਕਰ ਦਿੰਨੇ ਆ, ਨਹੀਂ, ਉਹ ਕਹਿੰਦੇ ਨੇ ਦੋ ਸੋਟੇ ਵੱਜਣੇ ਆ, ਮੈਂ ਤਾਂ ਕੁੰਡੀ 'ਚ ਕੁੱਟੂੰਗੀ।
ਦੇਖ ਲਓ
ਹਾਂ, ਉਹਦੇ ਵਰਗੀ ਗੱਲ ਨਹੀਂ ਆ।
ਹਾਂ।
ਪੁਰਾਣੇ ਬਜ਼ੁਰਗਾਂ ਨੂੰ ਹੁੰਦਾ ਹੈ।
ਆ ਇੱਧਰ ਜੀ ਪਕੌੜਿਆਂ ਦਾ ਸਮਾਨ ਤਿਆਰ ਹੁੰਦਾ ਜੀ।
ਹੂੰ
ਹੂੰ ਮਾਮੀ ਜੀ ਕਹਿੰਦੇ ਵੀ ਕੜੀ 'ਚ ਪਕੌ- ਮੈਂ ਨਾ ਕਰਦੀ ਤੀ, ਮੈਂ ਕਿਹਾ ਚਲੋ ਤੁਸੀਂ ਰਹਿਣ ਦਿਓ ਮਾਮੀ ਜੀ, ਆਪਾਂ ਕੜੀ 'ਚ ਰਹਿਣ ਦਿੰਦੇ ਪਕੌੜੇ ਪਾਉਣ ਨੂੰ। ਪਰ ਮਾਮੀ ਜੀ ਕਹਿੰਦੇ ਨਹੀਂ ਵੀ ਅਹ, ਪਕੌੜੇ ਬਿਨਾਂ ਕੜੀ ਨਹੀਂ ਬਣਨੀ ਹੈਗੀ, ਵੀ ਤੂੰ ਸੁਖਵੀਰ ਮੈਨੂੰ ਬਣਾਉਣ ਦੇ। ਮੈਂ ਕਿਹਾ ਚੱਲ ਠੀਕ ਆ ਫਿਰ, ਤੁਹਾਡੀ ਮਰਜ਼ੀ, ਜਿਵੇਂ ਤੁਸੀਂ ਕਹੋ, ਅਸੀਂ ਤਾਂ ਤੁਹਾਡੇ ਪਿੱਛੇ ਪਿੱਛੇ ਆ।
ਹੂੰ, ਹੋਰ ਕਿਆ, ਹੋਰ ਕਿਆ ਹੋ ਗਿਆ ਜੀ। ਮਾਮੀ ਹੁਣ ਪਾ ਲਵਾਂ ਪਿਆਜ਼ ਪਿਊਜ਼ ਇਹਦੇ ਚ?
ਕਹਿੰਦੀ ਆ ਹਰੀ ਮਿਰਚ।
ਪਾਓ, हरी मिर्च डालेंगे इसमें।
ਵੈਸੇ ਜਿਵੇਂ ਹੁਣ ਆ ਧਨੀਆ ਕੁੱਟਦੇ ਤੇ ਖੁਸ਼ਬੂ ਕਿੰਨੀ ਫੈਲੀ ਹੋਈ ਆ।
ਹੂੰ, ਤੈਨੂੰ ਵੀ ਖੁਸ਼ਬੂ ਆਉਂਦੀ ਆ?
ਹਾਂ।
ਹਾਂ। ਸਤਿ ਸ਼੍ਰੀ ਅਕਾਲ ਬੁਲਾ ਦੇ।
ਐਨੇ ਥੋੜਾ ਜਿਹਾ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਠੀਕ ਆ ਤੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਠੀਕ ਹੈ?
ਫਤਿਹ।
ਹਾਂ।
ਤੇਰੀ ਸਹੇਲੀ ਕਿੱਥੇ ਗਈ?
ਉਹ
ਸਹੇਲੀ ਤੇਰੀ?
ਸ਼ੁਭ ਕਿੱਥੇ ਗਈ?
ਤੂੰ ਤਾਂ ਸਕੂਲ ਗਈ।
ਅੱਛਾ, ਠੀਕ ਹੈ।
ਆ ਥੋੜਾ ਜਿਹਾ ਨਿਚੋੜ ਕੇ ਜੈਸਮੀਨ ਇਹਨੇ ਪਾ ਆਹ। ਮਸ-
ਪਿਆਜ਼ ਨਾ ਪਾਈ ਪਹਿਲਾਂ, ਹਰੀਆਂ ਮਿਰਚਾਂ ਪਾ।
ਅੱਛਾ।
ਅੱਛਾ।
ਨਮਕ ਸਿੱਟ, ਪਾਣੀ ਨਾ ਪਾ ਲਈ।
ਨਿਚੋੜ ਕੇ, ਹਾਂ।
ਨਹੀਂ ਨਹੀਂ।
ਤੇ ਤੇਰੇ ਅੱਖਾਂ 'ਚ ਛਿੱਟੇ ਪੈਣੇ ਦਾ ਵੀ ਡਰ ਹੈ, ਤੇ ਪਾਣੀ ਹੋਇਆ ਚੱਕ ਚੱਕ ਵੱਜਣੀਆਂ ਮਿਰਚਾਂ।
ਹਮ, ਮਾਸੀ ਕਿੱਥੇ ਗਈ ਮੰਮੀ?
ਮਾਸੀ ਅੰਦਰ ਕੱਪੜੇ ਤੈਂ ਤੂੰ ਮਾਰਦੀ ਹੈ।
ਅੱਛਾ, ਬਸ ਮੰਮੀ, ਇੰਨੀਆਂ ਮਿਰਚਾਂ।
ਕੜੀ ਵੀ ਬਣਨੀ ਆ ਖੁੱਲੀ, ਦੋ ਡੰਗ ਦੀ ਕਹਿੰਦੇ ਬਣਾ ਲਓ ਵੀ।
ਐਨੀ ਕਿ ਨਹੀਂ ਪੈਣੀ ਹੈਗੀ ਆ, ਹੋਰ ਪੈਣੀ ਹੈ।
ਅੱਛਾ, ਮਸਾਲਾ ਇਕੱਠਾ ਕਰ ਰਹੇ ਆ।
ਹਾਂ,
ਮੈਂ ਕਿਤੇ ਕੱਲਾ।
ਹੂੰ ਨਾ।
ਐਨੇ ਤੂੰ ਕੁੱਟਣ ਸਟਾਰਟ ਕਰ ਦੇ ਥੋੜਾ ਥੋੜਾ।
ਨਮਕ ਪਾ ਉਹਦੇ 'ਚ, ਨਮਕ ਵੀ ਪਾ।
ਹਾਂ,
ਅੱਛਾ, ਨਮਕ ਸ਼ਮਕ ਮੰਮੀ
ਨਮਕ ਪਾ ਲਾ।
ਨਮਕ ਦਾ ਤਾਂ ਸਾਰਾ ਕੱਪ ਪਾ ਦੇ, ਚੱਕ ਕੇ ਪਾ ਦੇ।
ਹੈ।
ਪਾ ਦੇ, ਸਗੋਂ ਤੇਰੇ ਵਾਸਤੇ ਫਾਇਦੇਮੰਦ ਆ ਵੀ ਇਹ ਕੁੱਟ ਹੋ ਜਾਊਗਾ ਛੇਤੀ, ਨਾਲੇ ਨਾਲੇ ਪੈਣਾ ਵੀ ਹੈਗਾ ਸਬਜ਼ੀ ਚ ਇੰਨਾ।
ਚੱਲ। ਅੱਛਾ। ਹੂੰ ਕੜੀ ਅਸੀਂ ਖੁੱਲੀ ਬਣਾਣੀ ਹੁਣ।
ਹੂੰ, ਇਹ ਤਾਂ ਹੈ।
ਹਾਂ।
ਫਿਰ ਇਹ ਨਾ ਹੋਵੇ ਨਾ ਵੀ ਕੜੀ ਸਵਾਦ ਬਣ ਜਵੇ, ਅੱਧੇ ਕਰੜੇ ਹੀ ਰਹਿ ਜਵੇ।
ਇਹ ਮਾਮਾ ਤੇਰੀ ਕੋਲ ਦਾ।
ਹਾਂ, ਅੱਧਿਆਂ ਨੇ ਚੌਲ ਖਾਣੇ ਆ, ਅੱਧਿਆਂ ਨੇ ਮੱਕੀ ਦੀ ਰੋਟੀ ਖਾਣੀ ਆ,
ਰੋਟੀ ਖਾਣੀ ਆ
ਹਾਂ,
ਤਾਂ ਕਰਕੇ
ਤਾਂ ਅਸੀਂ ਕੜੀ ਖੁੱਲੀ ਬਣਾਣੀ ਹੁਣ।
ਵੈਸੇ ਜਿਹੜਾ ਸਾਡਾ ਚੌਲ ਖਾਣੇ ਵਾਲਾ ਸ਼ਿਕਾਰੀ ਜ਼ਿਆਦਾ ਬੜਾ, ਉਹ ਕਰਨਵੀਰ ਗਿਆ ਸਕੂਲ।
ਉਹ ਚਲੇ ਗਿਆ।
ਆ ਜਾਣਾ ਨਾ ਕਹੋ।
ਹਾਂ, ਨਹੀਂ ਉਹਨੇ ਆਉਣਾ ਮਾਮੀ ਤਿੰਨ ਵਜੇ।
ਚੱਲ।
ਫਿਰ ਜੇ ਵੀ ਨਾ ਵੀ ਬਣੇ ਤਾਂ ਵੀ ਕੋਈ ਚੱਕਰ ਨਹੀਂ ਹੈਗਾ ਉਹਦੇ ਜੋਗੇ, ਫਿਰ ਮੈਂ ਅਲੱਗ ਜੇ ਬਣਾ ਦੂੰਗੀ ਆਏ ਤੇ।
ਹਾਂ, ਮੈਂ ਵੀ ਹੁਣ ਖਾਣੀ ਮੱਕੀ ਦੀ ਰੋਟੀ ਖਾਣੀ ਆ, ਗਲ ਜੇ ਬੋਲਦੇ ਥੋੜੇ ਜਿਹੇ।
ਹੂੰ, ਉਹਨੂੰ ਜ਼ਿਆਦਾ ਰਹਿੰਦਾ ਬਸ ਵੀ ਕੜੀ ਚੌਲ, ਕੜੀ ਚੌਲ। ਅੱਜ ਉਹ ਸਵੇਰੇ ਸਕੂਲ ਨੂੰ ਗਿਆ ਮੇਰੇ ਨਾਲ ਰੁੱਸ ਕੇ। ਉਹ ਮੈਨੂੰ ਦੋ ਦਿਨ ਹੋ ਗਏ ਉਹਨੂੰ ਕਹਿੰਦੇ ਨੂੰ, ਮਾਮੀ ਵੀ ਤੂੰ ਆਲੂ ਵਾਲੇ ਪਰੌਂਠੇ ਬਣਾ ਦੇ, ਮੰਮੀ ਆਲੂ ਵਾਲੇ ਪਰੌਂਠੇ ਬਣਾ ਦੇ।
ਹੂੰ।
ਚੱਲ ਅੱਜ ਉਹ ਅ, ਪਹਿਲੇ ਟਾਈਮ ਪਰ ਉੱਠਿਆ, ਕਹਿੰਦਾ ਆਲੂ ਵਾਲੇ ਪਰੌਂਠੇ। ਮੈਂ ਕਿਹਾ ਵੀ ਕਰਨ ਵੀ ਪੁੱਤ, ਪਹਿਲੇ ਹੀ ਗਲੇ ਖਰਾਬ ਆ ਮੇਰਾ, ਵੀ ਤੂੰ ਰਹਿਣ ਦੇ ਆਲੂ ਵਾਲੇ ਪਰੌਂਠੇ।
ਹਾਂ
ਚੱਲ ਹੈਗਾ, ਕਹਿੰਦਾ ਮੇਰਾ ਗਲਾ ਕਿੱਥੇ ਖਰਾਬ ਆ ਕਿ ਤੁਹਾਡਾ ਹੈ?
ਹਾਂ, ਉਹਦੇ ਵੀ ਗਲਿਆਂ ਕਰਕੇ ਉਹਨੂੰ ਵਿਚਾਰੇ ਨੂੰ ਰੜੇ ਲੱਗ ਗਏ।
ਫਿਰ ਚੱਲ ਐ ਰੁੱਸ ਕੇ ਉਹ ਰੋਟੀ ਵੀ ਨਹੀਂ ਖਾ ਕੇ ਗਿਆ। ਫਿਰ ਵਿੱਕੀ ਥੱਲੇ ਮਿਲਿਆ, ਮੈਂ ਕਿਹਾ ਵਿੱਕੀ ਬਈ ਰੋਟੀ ਨਹੀਂ ਖਾਧੀ? ਵਿੱਕੀ ਕਹਿੰਦਾ ਕੋਈ ਗੱਲ ਨਹੀਂ, ਇਹਨੂੰ ਰੁੱਸ ਲੜ ਦੋ ਇੰਨੇ। ਫਿਰ ਜਦ ਮੈਂ ਵਿੱਕੀ ਕਹਿੰਦਾ ਸਕੂਲ ਵਿੱਚ ਮਿਲ ਜਾਣੀ ਹੈ ਇਹਨੂੰ ਰੋਟੀ, ਉੱਥੇ ਬੱਚਿਆਂ ਨੂੰ ਖਾਣਾ ਮਿਲਦਾ
ਅੱਛਾ।
ਸਕੂਲ ਚ ਛੇਤੀ ਮਿਲ ਜਾਂਦੀ ਨਾਲੇ।
ਨਾ। ਕਹਿੰਦਾ ਅੱਜ ਮੈਂ ਉੱਥੇ ਵੀ ਨਹੀਂ ਖਾਣੀ।
ਕਹਿਤਾ ਗਿਆ।
ਕਾਏ ਵੀ ਨਾ ਬੱਚਾ ਕਿੱਥੇ ਰਹਿੰਦਾ, ਕਹਿਤਾ ਗਿਆ ਗੁੱਸੇ 'ਚ।
ਅੱਜ ਦਿਨ ਕਿਉਂ?
ਅਹ, ਅੱਜ ਦਿਨ ਹੈਗਾ ਇਹ ਸ਼ੁੱਕਰਵਾਰ, ਕੱਲ ਤੇ ਕੜੀ ਚੌਲ।
ਅੱਛਾ, ਕੱਲ ਤੇ ਕੜੀ ਚੌਲ ਇਕੱਠੀਆਂ ਹੀ ਬੋਲੀਆਂ।
ਹਾਂ ਹਾਂ, ਫਿਰ ਮੈਂ ਟਾਕੀ ਚ ਨੂੰ ਆਕ ਮਾਰੀ, ਮੈਂ ਕਿਹਾ ਕੜੀ ਚੌਲ, ਕੜੀ ਚੌਲ। ਕਹਿੰਦਾ ਖਾਊਂਗਾ ਆਲੂ ਵਾਲੇ ਪਰੌਂਠੇ ਹੀ। ਫਿਰ ਮੈਂ ਕਿਹਾ ਚੱਲ ਕੋਈ ਨਾ, ਹੁਣ ਆਏ ਨੂੰ ਬਣਾ ਦੂੰਗੀ ਵੀ
ਹਾਂ,
ਕੋਈ ਨੀ, ਆ ਕੇ ਬਾਈ ਨੂੰ ਬਣਾ ਦੇ।
ਕੜੀ ਚੌਲ ਨਾ ਮੰਨਿਆ। ਹਾਂ, ਤਾਂ
ਕਿਆ ਕਰੇ, ਦਿਲ ਤਾਂ ਕਰਦਾ ਹੀ ਹੈ ਚੱਲ।
ਹਾਂ, ਟਾਈਮ ਨਹੀਂ ਤਾਂ ਨਾ ਹੈਗਾ ਜੈਸਮੀਨ, ਉਹਨਾਂ ਨੂੰ ਉਬਲਣ ਨੂੰ ਥੋੜਾ ਟਾਈਮ ਵੀ ਲੱਗਣਾ ਤਾਂ।
ਆ ਨਹੀਂ ਹੈ ਇਹ ਤਾਂ ਇਹ ਮਾਮੀ ਫਿਰ ਇਹ ਵੀ ਨਹੀਂ ਵੀ ਗਰਮ ਪਾਣੀ ਪੀ ਲੂ, ਪੀਣਾ ਵੀ ਠੰਡਾ ਹੈ, ਫਿਰ ਉਹ ਗਲ ਜਾਮ ਹੁੰਦਾ, ਫਿਰ ਦਵਾਈ ਨਹੀਂ ਲੈਂਦਾ, ਫਿਰ ਊਂ ਨਹੀਂ
ਹਾਂ,
ਹੂੰ
ਦੇਖ ਹੁੰਦਾ, ਹਾਏ ਹਾਏ ਕਰਦਾ ਉਹ।
ਰੋਂਦਾ ਫਿਰ ਵੀ ਮੈਂ ਲੈਣੀ ਨਹੀਂ ਹੈਗੀ। ਅੱਜ ਨਿਆਣੇ ਤਾਂ ਆਹ ਲੈ ਲੈਂਦੇ ਆ ਮਾਮੀ, ਉਹ ਨਹੀਂ ਲੈਂਦਾ, ਉਹ ਰੋਣ ਬਹਿ ਜਾਂਦਾ ਵੀ ਮੈਂ ਲੈਣੀ ਨਹੀਂ।
ਹੂੰ ਅੱਛਾ ਅੱਛਾ।
ਪਾ ਦੋ ਪਾ ਦੋ ਹਲਦੀ ਆ ਵੀ ਪਾ ਦੋ ਥੋੜੀ ਮਾਮੀ।
ਮੈਂ ਕਿਹਾ ਇਹਨਾਂ ਨੂੰ ਦੁਬਾਰਾ ਧਵਾ ਦਿੰਦੀ ਇੱਕ ਵਾਰ ਨਿਖਾਰ ਕੇ ਚੰਗੀ ਤਰ੍ਹਾਂ ਹਨਾ, ਧੋਣੇ ਵਾਲੀ ਤੇ।
ਤੂੰ ਆ ਦੇ ਧੋਣੇ ਵਾਲੇ ਹੀ ਆ। ਹਾਂ, ਧੋਣੇ ਵਾਲੇ ਹੀ ਆ।
ਥੋੜਾ ਜਿਹਾ ਜ਼ੋਰ ਲਾ ਕੇ ਮਾਰ, ਮਿਰਚਾਂ ਥੋੜੀਆਂ ਜਿਹੀ ਜੀੜੀਆਂ ਜੀਆਂ।
ਚਲੋ ਠੀਕ ਆ ਜੀ, ਫਿਰ ਹੁਣ ਤੁਹਾਨੂੰ ਪਕੌੜੇ ਬਣਾਉਂਦੇ ਟਾਈਮ ਮਿਲਦੇ ਆ ਜੀ।
ਲਓ ਜੀ,
ਇਹਦਾ ਹੁਆ ਮਿੰਟ ਕਰਦੀ ਆ।
ਉਹ ਕਮੀਜ਼ ਠੀਕ ਕਰ ਆਪਣਾ ਮੂਹਰੇ।
ਇਹ ਬਣਨੇ ਆ ਜੀ ਪਕੌੜੇ
ਕੜੀ ਚ ਪਾਉਣ ਲਈ।
ਕੜੀ ਚ ਪਾਉਣ ਵਾਸਤੇ। ਭਾਬੀ ਨੇ ਇੱਧਰ ਰੇਲ ਬਣਾਈ ਹੋਈ ਹੈ ਇਹਦੀ।
ਸਤਿ ਸ੍ਰੀ ਅਕਾਲ ਜੀ ਬੀਬੀਆਂ ਭੈਣਾਂ ਨੂੰ, ਵਾਹਿਗੁਰੂ ਜੀ ਪਾਇਆ ਵਾ ਪਕੌੜੇ।
ਅੱਛਾ, ਸਤਿ ਸ੍ਰੀ ਅਕਾਲ ਬੁਲਾਈ ਨਹੀਂ ਸੀ ਪਹਿਲਾਂ?
ਨਹੀਂ ਨਹੀਂ,
ਹਾਂਜੀ,
ਅੱਛਾ, ਹਾਲੇ ਵਿੱਚੇ ਇਹ ਕੰਮ ਆ। ਮੈਂ
ਨੂਨ ਦਾ ਚਮਚ ਉਹ ਹੋਰ ਨਮਕ
ਹੁਣੇ ਆਏ ਤੇ ਆਂਟੀ।
ਚਰਨੀ ਹੈਗੀ ਜੈਸਮੀਨ?
ਅੱਛਾ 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 ਅੱਛਾ।
ਹੈਗੀ ਆ ਹੈਗੀ ਆ ਜੀ, ਹੈਗੀ ਆ।
ਨਮਕ ਸਿੱਟ ਮਾੜਾ ਜਿਹਾ।
ਹਾਂਜੀ।
ਨਮਕ ਸਿੱਟੋ ਮੜਾ ਜਾ। ਆਪਾਂ ਕਹਿੰਦੇ ਹੁੰਦੇ ਨਮਕ ਪਾਓ, ਨਮਕ ਸਿੱਟੋ।
ਨਮਕ ਸ਼ਮਕ ਡਾਲ ਦੋ।
ਨਹੀਂ, ਨਮਕ ਸ਼ਮਕ ਨਮਕ ਸ਼ਮਕ ਡਾਲ ਦੇਤੇ ਹੈ। ਓਏ
ਹੂੰ
ਟਾ ਟਾ। ਪਾਪਾ ਕਹਿੰਦੇ ਤੇ ਦੂਸਰੇ ਪਕੌੜੇ ਪਾ ਦਿੰਦੇ ਆ, ਪਰ ਮੰਮੀ ਕਹਿੰਦੀ ਨਹੀਂ, ਆਹੀ ਪਾਉਣੇ।
ਹਾਂ ਜੈਸਮੀਨ, ਸੇਕ ਘੱਟ ਕਰੋ,
ਦੀਦੀ ਅਗਲਾ।
ਕਰ ਦੋ ਸਹੀ, ਇਹਦੀ ਆਵਾਜ਼ ਆਵੇ ਨਾ ਮੈਨੂੰ।
ਤੂੰ ਬਸ
ਦੋ ਬਸਨ ਮੁੜੇ, ਬਸ ਬਸ,
ਬਸ
ਵੱਧ ਤਾਂ ਨਹੀਂ ਪਿਆ।
ਐਨ ਸਹੀ ਹੈ, ਸਹੀ ਹੈ, ਐਕੂਰੇਟ ਹੈ। ਇਹਦੇ ਵਿੱਚ ਪੱਕਣੇ ਪਕੌੜੇ।
ਪਾਵਾਂ ਹੋਰ ਬੇਸਨ ਠੀਕ ਆ ਨਾ ਨੇਤਰ।
ਹਾਂਜੀ ਠੀਕ ਹੈ ਮੰਮੀ,
ਇੱਕ ਬੂੰਦ ਪਾ ਕੇ ਦੇਖ ਲੈਂਦੇ, ਥੋੜਾ ਜਿਹਾ ਪਾ ਦੋ।
ਠੀਕ ਆ ਜੀ, ਠੀਕ ਆ। ਇੱਕ ਅੱਧਾ ਪਾ ਕੇ ਦੇ।
ਸਹੀ ਹੈ, ਪੂਰਾ ਬੇਸਣ ਸਹੀ ਹੈ।
ਵਾਹਿਗੁਰੂ।
ਸਤਨਾਮ।
ਚਾਹ ਲਿਆਓ ਬਈ ਆਪਣੀ ਆਪਣੀ,
ਚੱਕ ਲਿਓ ਚਾਹ।
ਚਾਹ ਲਿਆਓ ਬਈ ਆਪਣੀ ਆਪਣੀ। ਮਾਮੀ ਨੇ ਕਹਿਣਾ ਬਸ ਪਹਿਲੇ ਹੁਣ ਤਾਂ ਕੜੀ ਚ
ਹਾਂ,
ਇਹ ਘਰ ਵੀ ਮੈਂ ਇਹੀ ਕਰਦੀ ਆ, ਜਦ ਲੱਗਦੀ ਬਣਾਉਣ ਕੜੀ ਜੋਗੇ ਥਾਲ ਬੈਠੀ ਇੱਕ ਦੋ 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 ਪੰਜ ਸੱਤ ਕੁ ਬਚਦੇ, ਕੜੀ ਦਾ ਤਾਂ ਨੌ ਹੀ ਹੁੰਦਾ। ਘੱਟ ਜਾਂਦੇ ਜਦ ਨੂੰ।
ਆਹੋ ਆਹੋ।
ਬਣਾਉਣੇ ਕਾ ਕੜੀ ਜੋਗੇ ਹੁੰਦੇ ਆ।
ਪਰ ਪਰ ਅਸਲ ਵਿੱਚ ਨਾ ਜਿਹੜੇ ਅੱਗੇ ਦੂਏ ਪਕੌੜੇ ਨਹੀਂ ਤਾਂ ਪਕਾਉਂਦੇ ਹੁੰਦੇ ਵੀ ਇਹਦੇ ਚ ਕੜੀ ਚ ਬਣਾ ਕੇ ਬਣਾ ਪਾਉਂਦੇ ਤੇ।
ਇਹ ਗੱਲ ਹੈਗੀ, ਬਿੰਨ ਆ ਕੇ ਕੜਾਹੀ ਚੜ੍ਹਦੀ ਹੈ।
ਹਾਂ, ਮੇਰੇ ਵੀ ਯਾਦ ਆ ਗਿਆ, ਮੇਰੀ ਨਾਨੀ ਵੀ ਉਹ ਪਤਾ ਕਿਆ ਕਿਆ ਕਰਦੀ ਤੀ, ਇਹ ਲਿਆ ਕੁੜੀ ਅੰਦਰ ਤੇ ਸਮਾਨ ਪਤੌੜ ਪਕਾਵਾਂ।
ਹੂੰ। ਇਹਨਾਂ ਦਾ ਟੈਕਸ ਹੋਰ ਆ। ਹਾਂ, ਪਤੌੜ, ਪਕੌੜੇ, ਪਤੌੜੇ,
ਪਹਿਲਾਂ ਪਤਾ ਨਹੀਂ ਕਹਿੰਦੀ।
ਹਾਂ, ਪਤੌੜ ਪਕਾ ਲਵਾਂ।
ਪਕੌੜੇ, ਪਤੌੜ ਪਕਾ ਲਵਾਂ, ਪਤੌੜੇ ਕਹਿੰਦੀਆਂ ਹੁੰਦੀਆਂ ਤੇ ਬੁੜੀਆਂ।
ਹਾਂ, ਉਹ ਵੀ ਬੜੀ ਸਵਾਦ ਕੜੀ ਬਣਾਉਂਦੀ ਹੁੰਦੀ ਸੀ ਬਈ।
ਅੱਛਾ, ਤੁਹਾਡੀ ਨਾਨੀ
ਵਾਹਿਗੁਰੂ। ਹਾਂ, ਮੇਰੀ ਨਾਨੀ, ਮੇਰੀ ਨਾਨੀ ਇੰਨੀ ਸੁਨੱਖੀ ਹੁੰਦੀ ਸੀ ਨਾ, ਹਾਏ ਹਾਏ ਹਾਏ, ਜਿਹੇ ਜਿਹਾ ਹਰਗੁਣ ਵਰਗਾ ਰੰਗ ਆ, ਉਹੀ ਜਿਹੀ ਤੀ ਮੇਰੀ ਨਾਨੀ।
ਮਾੜਾ ਜਿਹਾ ਮਾੜਾ ਜਿਹਾ ਵਧਾ ਲਾ, ਮਾੜਾ ਜਿਹਾ ਫੂ ਫੂ ਨਾ ਕਰਨ ਦੇ,
ਗੱਲਾਂ ਮਾਰਦੇ, ਕਹਿੰਦੇ ਲੈ ਮੈਨੂੰ ਆਹ, ਮੈਂ ਜੇ ਆਪਣੀ ਮਾਮੀ ਦੀ ਤਾਰੀਫ ਕਰਦੇ, ਮੈਨੂੰ ਤਾਂ ਕਰ ਲੈਂਦਾ ਆਪਣੀ ਮਾਮੀ ਦੀ।
ਇੱਧਰ ਨੂੰ ਘੁੰਮਣਾ ਕੀ ਘੁਮਾਇਓ ਮਾੜਾ ਜਿਹਾ।
ਥੋੜਾ ਹੀ ਘੁਮਾਇਆ, ਫੂ ਫੂ ਨਾ ਕਰਾ ਹੋਏ। ਵਧੀਆ।
ਕੱਬੀ ਬਹੁਤ ਹੀ ਬਈ ਉਹ।
ਉਹ ਮਾਮੀ ਐਸੀ ਤੀ ਨਾ ਉਹ, ਜਿੱਥੇ ਅੜ ਗਈ ਤਾਂ ਅੜ ਗਈ।
ਹੂੰ।
ਕੌਣ?
ਤੇ ਫਿਰ ਕੱਬੀ
ਕਿਹੜੀ ਨਾਨੀ?
ਨਾਨੀ ਮੇਰੀ
ਕੱਬੀ ਦੀ ਸਨੱਖੀ ਦੇ ਕਹਿ ਲੈਣਾ ਜਿਹੜੀ ਕੱਬੀ ਹੋਵੇ।
ਕੱਬੀ। ਕੱਬੀ ਦਾ ਮਤਲਬ ਕੀ ਹੁੰਦਾ?
ਕੱਬੀ ਕੱਬੀ ਦਾ ਮਤਲਬ ਇਹ ਹੁੰਦਾ ਵੀ ਅੜ ਗਈ ਅੜ ਗਈ।
ਦੇਖਿਆ ਆ- ਤੇ- ਤੇ- ਉੱਥੇ ਗੱਲ ਆ ਗਈ ਨਾ ਸੰਦੀਪ।
ਇਹ ਬਾਈ ਦੀ ਪੱਕਾ ਕਲਾਸ ਲੱਗੀ ਹੋਣੀ ਆ ਨਾਨੀ ਕੋਲ, ਤਾਂ ਹੀ ਕਹੀ ਜਾਂਦਾ ਕੱਬੀ ਦੀ।
ਲੱਗ ਦੋ ਤਿੰਨ ਦੋ ਤਿੰਨ ਵਾਰ ਲੱਗ ਲਈ ਸੀ।
ਹੈਂ? ਤਾਂ ਹੀ ਯਾਦ ਰਹਿੰਦੀ ਆ ਨਾ ਫਿਰ।
ਹਾਂ, ਉਹਨੂੰ ਪਤਾ ਹੀ ਨਹੀਂ ਰਹੇਗਾ ਵੀ ਕਿੱਕਣਾ ਗੱਲ ਕਰੀਦੀ ਹੁੰਦੀ ਹੈ।
ਇਹ ਸੰਦੀਪ, ਤੇਰੇ ਸਦਕੇ ਜਾਵਾਂ,
ਮੈਂ ਵੀ ਦੇਖੀ ਆ।
ਹਾਂ ਹਾਂ,
ਸੱਚ ਆ ਗੱਲ।
ਇਹ ਸੱਚ ਆ ਗੱਲ ਹੈ, ਪਤਾ ਬਗੈਰ ਮਤਲਬ ਤੇ ਉਹੀ ਉਹ ਕੋਈ ਮਤਲਬ ਹੋਵੇ ਬੰਦੇ ਨੂੰ ਲੈ- ਕਹਿਣ ਦਾ।
ਫਿਰ ਤੂੰ ਬੈਂਚ ਤੁਸੀਂ ਬੈਸੇ ਨਹੀਂ
ਫਿਰ ਮੈਂ ਵੈਸੇ ਮੈਂ ਪੈਸੇ ਆ, ਮੈਂ ਕਿਹਾ ਛੱਡ ਬੁੜੀਏ, ਕਿਆ ਬੈਸਣਾ ਐ ਬੜੀ ਐਨਕਾਂ ਵਾਲੀ।
ਆ ਮੈਂ ਕਰਤਾ ਨਵੇਂ ਨਵੇਂ ਤੇ।
ਉਹ ਤੋਂ ਬਾਅਦ ਫਿਰ ਮੈਨੂੰ ਪਤਾ ਲੱਗ ਗਿਆ ਹੌਲੀ ਹੌਲੀ ਵੀ ਇਹਦਾ ਤਾਂ ਸੁਭਾਅ ਇਹ ਜਾ, ਚਲੋ ਛੱਡੋ।
ਨਹੀਂ ਦੀਦੀ, ਨਵੇਂ ਨਵੇਂ।
ਉਹ ਫਿਰ ਆਪਣੇ ਨਹੀਂ, ਉਹ ਫਿਰ ਗੱਲ ਤਾਂ ਸੁਣ ਲੈ, ਤੇਰੀ ਜਿਹੜੀ ਨਾਨੀ ਦੀ ਤੇਰੀ ਮੰਮੀ ਨੂੰ ਵੀ ਉੱਕਣੀ ਬੋਲਦੀ ਸੀ, ਤੈਨੂੰ ਵੀ ਉੱਕਣੀ ਬੋਲਦੀ ਸੀ, ਹੋਰ ਨਿਆਣਿਆਂ ਨੂੰ ਵੀ ਉੱਕਣੀ ਬੋਲਦੀ ਸੀ।
ਤੇਜ਼ ਕਰ।
ਫਿਰ ਮੈਨੂੰ ਜੇ ਉੱਕਣੀ ਬੋਲਿਆ ਫਿਰ ਤਾਂ ਕੋਈ ਚੱਕਰ, ਮੇਰੇ ਕੋਲ ਜੁਦਾ ਕਰਦੀ ਸੀ ਐ ਉਹ।
ਹਾਂ, ਸਹੀ ਗੱਲ ਆ, ਸਾਰੇ ਬਰਾਬਰ।
ਕਲਾਸ ਤਾਂ ਤੁਹਾਡੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਵੀਹ ਵਾਰ ਲੱਗਦੀ ਸੀ, ਮੇਰੀ ਤਾਂ ਪੰਜ ਵਾਰ ਲੱਗੀ ਆ ਪੰਜ ਸਾਲਾਂ ਵਿੱਚ। ਤੁਹਾਡੀ ਦਿਨ 'ਚ ਵੀਹ ਵਾਰ ਲੱਗਦੀ ਸੀ।
ਜਿੱਥੇ ਅੜ ਗਈ ਉਹ ਅੜ ਗਈ।
ਹੂੰ
ਇਹ ਇਹਦੇ ਨਾਲ ਕਲੋਲ ਆਈ ਤੀ ਇਹਦੇ ਨਾਲ।
ਹਾਂ, ਕਿਆ ਤਾਂ ਹਾਂ
ਹਾਂ, ਕਲੋਲ ਆਏ ਹੋਈ ਤੀ। ਇਹ ਲੈ ਗਿਆ ਭਾਈ ਮਾਮੀ ਉਰੇ ਤੇ ਛੱਲੇ ਨੇਤਰ ਸਿੰਘ ਸਾਲੀਆਂ ਨੂੰ ਦੇਣ।
ਹਾਂ, ਅੱਛਾ, ਚਾਂਦੀ ਦੇ।
ਹਾਂ, ਇਹ ਕਹਿੰਦੇ ਜੀ ਸਾਲੀ ਦੇ ਪਾਉਣੇ ਆ ਛੱਲਾ, ਮੁੜਦੀ ਗੱਡੀ ਦੀ ਉਏ ਵੀ ਸਾਲੀ ਦੇ ਪਾਉਣੇ।
ਨਹੀਂ ਕਾਦੀ ਐਂ ਦੱਸ ਵੀ ਮੁੜਦੀ ਗੱਡੀ ਦੀ ਗੱਲ ਕਰਦਾ।
ਉਹ ਕਹਿੰਦੇ ਕੁੜੀਆਂ ਦੇ ਨਹੀਂ ਪਾਉਣੇ ਛੱਲੇ, ਹੱਥ 'ਚ ਦੇ ਦੇ।
ਹਾਂ, ਅੱਛਾ, ਇਹ ਕਹਿੰਦੇ ਨੇ ਮੈਂ ਕੁੜੀਆਂ ਦੇ ਹੱਥ 'ਚ।
ਨਾਨੀ ਅੜ ਗਈ ਮੇਰੀ, ਕੁੜੀਆਂ ਦੇ ਗੱਭੇ ਖੜੀ।
ਹਾਂ
ਮਹਾ ਲਿਆਓ ਸਾਲੀ ਦੇ ਭਾਈ ਸੋਨੇ ਦਾ ਛੱਲਾ ਪਾ ਦਿੰਦਾ ਉਹਨੂੰ ਮੈਂ।
ਹਾਂ,
ਕਹਿੰਦੀ ਆ ਕਰ ਮੇਰੇ ਪਾ, ਕਹਿੰਦੀ ਫਿਰ
ਹਾਏ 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 ਹਾਏ,
ਆਇਓ ਦੱਸ, ਕੋਈ ਬੇਮਤਲਬ ਦੀ ਗੱਲ, ਸਾਲੀਆਂ ਵਾਸਤੇ ਛੱਲੇ ਨਾਨੀ ਦੇ ਪਾਉਂਦਾ ਚੰਗਾ ਲੱਗਦਾ ਮੈਂ?
ਉਹ ਨਾਨੀ ਦੇ ਪਾਉਣ ਚੱਲਿਆ ਆ ਕਿਆ ਮਾਂ ਨੂੰ ਦੇ ਨਹੀਂ ਸਕਦੇ ਚੀਜ਼?
ਇਹ ਦੇਖਿਆ ਹੁਣ ਤੂੰ ਗੱਲ ਦੂਏ ਪਾਸੇ ਨੂੰ ਲੈ ਕੇ ਸਾਲੀਆਂ ਵਾਸਤੇ ਗਿਆ।
ਹਾਂ, ਉਹ ਕਹਿੰਦੇ ਨਾ ਅਬ ਹੁਣ
ਆ ਦੇ ਦੇ ਨਾਨੀ ਨੂੰ ਇਹ।
ਆ ਦੇਖਿਆ ਬੇ- ਬਗੈਰ ਮਤਲਬ ਤੇ ਬਹਿਸ ਸੀ ਨਾ, ਉਹ ਕੱਬਾ ਬਣਦਾ ਉਹਦਾ।
ਪਹਿਲਾਂ ਵਾਲੇ ਜ਼ਮਾਨੇ ਨਹੀਂ, ਪਹਿਲਾਂ ਵਾਲੇ ਜ਼ਮਾਨੇ ਹੋਰ ਤੇ ਉਹ ਕਹਿੰਦੇ ਸੀ ਕੁੜੀਆਂ ਨੂੰ।
ਅੱਛਾ, ਪਹਿਲਾਂ ਮਾਮਾ ਵੀ ਸਾਲੀਆਂ ਬਣ ਜਾਂਦੀਆਂ ਤੀਆਂ।
ਉਹਨਾਂ ਦੀ ਐ ਸੋਚਤੀ ਵੀ ਜੀਜਾ ਸਾਲੀ ਦੇ ਹੱਥ 'ਤੇ ਛੱਲਾ ਨਹੀਂ ਪਾਊਗਾ, ਹੱਥ ਤੇ ਰੱਖ ਦੇਵੇ।
ਹਾਂ
ਹਾਂ, ਗੱਲ ਇਹ ਤੀ,
ਹਾਂ,
ਫਿਰ ਹਾਂ
ਮੈਂ ਵੀ ਤਾਂ ਹੀ ਕਰਿਆ।
ਵੀ ਜੇ ਤੇ ਪਾਉਣਾ ਹੀ ਹੈ ਤੂੰ ਮੇਰੇ ਹੱਥ 'ਚ ਪਾ ਲੈ, ਸਾਲੀ ਦੇ ਹੱਥ 'ਚ ਜ਼ਰੂਰੀ ਪਾਉਣਾ ਹੈ।
ਹਾਂ ਹਾਂ, ਉਹ ਤਾਂ ਕਹਿੰਦੀ ਤੀ ਵੀ ਕਹਿੰਦੀ ਕੁੜੀਆਂ ਦੇ ਹੱਥ 'ਚ ਨਹੀਂ ਤਾਂ ਛੱਲਾ ਪਾਉਣਾ, ਦੇਣਾ ਤੂੰ ਮੈਨੂੰ ਦੇ ਦੇ।
ਹਾਂ,
ਇਹ ਕਹਿੰਦਾ ਮੈਂ ਹੱਥ 'ਚ ਪਾਉਣਾ, ਕਹਿੰਦੀ ਮੇਰੇ ਪਾ ਦੇ। ਦੱਸੋ ਵੀ ਮਾੜੀ ਗੱਲ ਕਹੀ ਉਹਨੇ?
ਸਾਲਿਆਂ ਨੇ ਪਵਾਏ ਨੀ।
ਇਹ ਜਦ ਵੀ ਆਏ ਬੋਲਦੇ ਹੁੰਦੇ,
ਆ ਵੀਰ ਜੀ ਦਾ ਮੂੰਹ ਕਰ
ਹੈਂ
ਪਾਪਾ ਤੁਸੀਂ
ਜਾਂਦਾ।
ਪਹਿਲੇ ਮਤਲਬ ਕਿ
ਜਦ ਵੀ ਆਏ ਬੋਲਦੇ ਹੁੰਦੇ ਤੇ।
ਇਹ ਵੀਰ ਜੀ
ਪਹਿਲੇ ਸਿਆਣਿਆਂ ਦੇ।
ਨਹੀਂ ਜੈਸਮੀਨ, ਮੈਂ ਤਾਂ ਚੁੱਪ ਕਰਕੇ ਕਿਹਾ ਮੈਂ ਵੀ ਆਹ ਸੋਨੇ ਦਾ ਛੱਲਾ ਹੈ ਭਾਈ, ਬਈ ਇਹ ਲਿਆਓ ਮੇਰੀ ਸਾਲੀ ਕਿੱਥੇ, ਮੈਂ ਉਹਦੇ ਪਾ ਦੇਵਾਂ, ਲਿਆਓ।
ਹਾਂ,
ਬਸ ਆ ਗੱਲ ਵੀ ਆਊਗੀ।
ਐਵੇਂ ਆਏ ਨਾ ਨਾ ਹੋ ਜੇ ਵੀ ਕਿਤੇ ਇੱਧਰ ਉੱਧਰ ਖੁਰਦ ਬੁਰਦ ਹੋ ਜੇ ਤੱਕ ਪਹੁੰਚੇ ਹੀ ਨਾ।
ਇਹ ਸੰਦੀਪ ਹੈ ਵੀ ਖੁਰਦ ਬੁਰਦ ਹੋਣੇ ਤੇ ਜਮਾ ਹੀ ਤਾਗਾ
ਲੱਗ
ਸੋਨਾ ਤਾਂ ਸੋਨਾ ਹੀ ਹੁੰਦਾ, ਤੱਗ ਹੀ ਹੈ।
ਲੱਗਾ ਜਾਂਦੇ ਟਾਈਮ ਉਹ ਬਹੁਤ ਮਹਿੰਗਾ ਤਾਂ
ਹਾਂ, ਅੱਜ ਅੱਜ ਦੇ ਦਿਨ ਤਾਂ ਕੀਮਤ ਦੇਖਣੀ
ਇਹ ਜਮਾ ਹੀ ਨਾ ਹੋਇਆ ਨਾ
ਹੁਣ ਉਹ ਤੋਂ ਵੀ ਮਹਿੰਗਾ।
ਇਹ ਤੂੰ ਜਾਣਦੇ ਸੰਦੀਪ, ਜਮਾ ਹੀ ਬੰਦੇ ਮਾੜੀ ਮੋਟੀ ਚੀਜ਼ ਤਾਂ ਚਾਹੀਦੀ ਆ।
ਲੈ ਅੜੀਏ ਕੋਈ ਨਾ ਹੁਣ ਪਵਾ ਲਾ।
ਕਿਆ।
ਕਿ ਨਹੀਂ ਪਾ ਸਕਦਾ ਛੱਤ ਲਾ ਦੇ ਮੇਰੀ ਭੈਣ ਨੂੰ ਛੱਲਾ ਪਾ
ਜੈਸਮੀਨ ਪੱਕੇ ਨਹੀਂ ਹੈ ਕਿ ਕੱਢਤੇ ਇੱਕ?
ਨਹੀਂ, ਮਾਮੀ ਨੇ ਤਾਂ ਹੀ ਵਧਵਾਇਆ ਸੇਕ।
ਓਹੋ, ਉਹ ਤਾਂ ਪੱਕ ਲਏ, ਰੰਗ ਨਹੀਂ ਬਦਲਣਾ।
ਤੇ ਸੁਖਵੀਰ ਕੁਰੇ ਦੁਬਾਰਾ ਵਿਆਹ ਹੁੰਦਾ ਨਾ ਚੌਦਾਂ ਦਸੰਬਰ ਨੂੰ, ਤੁਹਾਡੀ ਭੈਣ ਨੂੰ ਬੁਲਾ, ਰਿਬਨ ਕਟਾ ਲੈਣਾ ਆਪਾਂ ਦੁਬਾਰਾ।
ਮੁੰਦੀ ਪਵਾਵੇ ਮੈਂ ਤੇ ਮੁੰਦੀ ਬੜੀ ਪਾ ਕੇ ਦਊਂਗਾ, ਆ ਜਵੇ
ਇਹ ਆਏ ਕਰ, ਮੈਨੂੰ ਵੀ ਵਿਆਹ ਕਰਾਉਣਾ ਮਨਜ਼ੂਰ ਆ।
ਮੁੰਦੀ ਪਿੱਛੇ
ਨਾ ਮੁੰਦ ਕੇ ਮੇਰੀ ਭੈਣ ਨੂੰ ਕਾਂਠਾ ਪਾ
ਆਏ
ਕੰਠ ਚੱਲ ਪਾ ਦੂੰਗਾ ਰਿਹਾ।
ਹਾਂ
ਭੈਣ ਹੀ ਦਿੱਤੇ।
ਮੈਂ ਸ਼ਰਤ ਲਾਮੀ ਗੱਲ ਕਰਦਾ, ਲੈ ਲਾਲਾ ਸ਼ਰਤ, ਇੰਨੇ ਗਵਾਹ ਬੈਠੀ ਦੁਨੀਆ ਗਵਾਹ ਬੈਠੀ ਆ, ਦੇਖ ਕਿੰਨੀਆਂ ਭੈਣਾਂ ਵੀਰ ਦੇਖਦੇ ਦੇਖ ਫੋਰਨ ਵਿੱਚ ਬੈਠੇ।
ਸਾਰੇ
ਤੂੰ ਮੈਰਿਜ ਵਾਲਾ ਪ੍ਰੋਸੈਸ ਸ਼ੁਰੂ ਕਰ ਮੇਰੇ ਕੋਲ ਦੁਬਾਰੇ ਤੇ, ਠੀਕ ਹੈ? ਮੈਂ ਕੈਂਠਾ ਪਾਉਣ ਨੂੰ ਤਿਆਰ ਆ।
ਇਹ ਜੇ ਮੁੱਕਰ ਗਏ, ਰਹਿਣ ਦੇ,
ਹਾਂ, ਤੁਹਾਡੀ ਜਵਾਨ ਨਹੀਂ ਹੈਗੀ ਬਾਈ ਮੇਰੇ।
ਅਰੇ ਆਪੇ ਮੁੱਕਰ ਗਈ ਇਹ ਸੰਦੀਪ, ਇਹ ਆਪੇ ਮੁੱਕਰ ਗਈ।
ਮੁੱਕਰ ਗਏ ਫਿਰ ਲੈ। ਨਾ ਨਾ ਤੁਹਾਡਾ ਕੁਝ ਪਤਾ ਨਹੀਂ।
ਨਹੀਂ ਨਹੀਂ, ਮੈਂ ਦੁਬਾਰਾ ਫਾਂਸੀ ਵੀ ਚੜੂੰਗੀ, ਖਾਣਾ ਵੀ ਕੁਛ ਨਹੀਂ।
ਹਾਂ
ਤੁਹਾਡੇ ਵਿਆਹ ਨਾਲ ਪਹਿਲਾਂ ਤੁਹਾਡੀ ਕੁੜੀ ਦਾ ਵਿਆਹ ਹੋਣਾ ਹੈ।
ਹਾਂ,
ਹਾਂ, ਇਹ ਵੀ ਆ।
ਦੋ ਦਿਨਾਂ ਤੱਕ ਮੇਰਾ ਮੰਗਣਾ ਹੈ।
ਚਾਰ ਤਰੀਕ ਦਾ ਨਾ ਦਸਵੀਂ ਦਾ, ਤੁਹਾਡਾ ਚੌਦਾਂ ਸੀ
ਤਿੰਨ ਤਰੀਕ ਦਾ, ਤਿੰਨ ਤਰੀਕ ਦਾ ਮੰਗਣਾ ਮਾਸੀ।
ਵਿਆਹ।
ਹਾਂ, ਚਾਰ ਦਾ ਵਿਆਹ ਹੈ।
ਵਿਆਹ ਤਾਂ ਹੋ ਗਿਆ ਚਾਰ ਦਸੰਬਰ।
ਉਹ ਦਸੰਬਰ ਹੈ, ਇਹ ਤਾਂ ਦਸ ਦਿਨ ਬਾਅਦ ਵਿੱਚ ਫਿਰ ਸਾਡਾ।
ਹੂੰ
ਚੱਲ ਹੁਣ ਲਾ ਹੁਣ ਲੱਗਿਆ ਤੇ
ਚੱਲ ਕੋਈ ਨਾ, ਅੱਜ ਦੇ ਦੋਦਿਆਂ ਦੇ ਮੇਲੇ ਆ। ਇਹ ਪਕੌੜੇ ਦੇਖ ਤੂੰ। ਮਾਮੀ ਸੰਦੀਪ ਨੇ ਚਾਹ ਧਰਤੀ।
ਮੈਂ ਕਹਿੰਦੀ ਆ ਤਾਲ ਲੱਗ ਗਈ ਆ।
ਨਹੀਂ ਨਹੀਂ, ਦਸੰਬਰ ਤੇ ਮਹੀਨਾ ਬਾਅਦ ਮਾਸੀ ਦਾ ਵੀ ਆ ਜਾਣਾ।
ਨਹੀਂ ਅਮਲੀ ਸਾਹਿਬ
ਦਸੰਬਰ ਕੱਟ ਕੇ ਮਹੀਨਾ ਵਿੱਚ ਪਾ ਕੇ ਮਾਸੀ ਦਾ ਵੀ ਆ ਜਾਣਾ।
ਫਰਵਰੀ।
ਹਿਲਾ ਦੇ ਜਾ।
ਜਨ ਮੈਂ ਕਿਆ ਪੁੱਛਦੀ ਤੀ, ਚਾਹ ਕਿੰਨੀ ਵਾਰ ਪੀ ਲਈ ਸਾਰੀ ਦਿਨ ਚ ਵੇਰ ਤੇ?
ਮੈਂ ਸੱਚ ਬੋਲਾਂ, ਇੱਕ ਵਾਰ ਤੇਰੇ ਵੀਰ ਜੀ ਦੇ ਆਏ, ਇੱਕ ਵਾਰ ਉਹ ਵਿੱਚ, ਦੋ ਵਾਰ ਵੀ
ਹਾਂ ਹਾਂ, ਫੇਰ ਦੁਬਾਰਾ ਪੀਤੀ ਹੱਥ ਬਹਿ ਕੇ ਮਾਮੀ ਨੇ ਬਣਾਈ ਜਿਹੜੀ ਤਿੰਨ ਵਾਰ ਹੋ ਗਈ।
ਨਹੀਂ। ਹਾਂ, ਉਹੀ ਉਹ ਦੂਈ ਵਾਰ ਪੀ, ਦੂਈ ਵਾਰ ਬਸ
ਤੁਸੀਂ ਸ਼ਾਇਦ ਮੈਨੂੰ ਚਾਹ ਦੇ ਕੇ ਤੁਸੀਂ ਪੀਤੀ ਨਹੀਂ,
ਜਦ
ਉਹ ਤੇ ਕਰਕੇ ਜਾਂ ਮੰਮੀ ਨਾਲ ਗੱਲ ਕਰਦੇ ਤੇ ਬੀਬੀ ਨਾਲ ਵੀ ਮੈਨੂੰ ਪਤਾ ਤਿੰਨ
ਤਿੰਨ ਵਾਰ ਪੀ ਲਈ, ਤਿੰਨ ਵਾਰ।
ਨਹੀਂ,
ਵਾਰ
ਇਹ ਇਮਾਨਦਾਰੀ ਦਾ ਕੋਈ ਚੀਜ਼ ਆ।
ਮਾਸੀ ਦਾ ਪੁੱਛਣ ਦਾ ਸਟਾਈਲ ਤਾਂ ਦੇਖੋ, ਪਿੱਛੇ ਝਾੜੂ ਫੜਿਆ ਵਾ ਵੀ ਜੇ ਝੂਠ ਬੋਲੂਗਾ।
ਲਾਉਂਦੀ ਆ ਮੈਂ।
ਚੱਲ ਆਪਾਂ
ਨਾ ਨਾ ਪੈ ਜਾਣੀ ਆ ਹੁਣ ਤਾਂ, ਭਾਬੀਆਂ ਤਾਂ ਸਿਆਣੀਆਂ ਬਹੁਤ। ਪਾਣੀ ਤਾਂ ਭਾਬੀ ਹੁਣੇ ਤੱਕ।
ਪਾ ਲਓ।
ਨਾ ਨਾ, ਉਹ ਕੁਛ ਵੀ ਨਹੀਂ, ਅੱਡੀ ਬੜੀ ਗੱਲ ਨਹੀਂ ਕੋਈ।
ਸੜ ਸੜ ਹੁੰਦਾ ਨਾ ਫਿਰ ਮੂੰਹ ਪਰ ਛਿੱਟੇ ਪੈਂਦੇ।
ਅੱਛਾ ਕੜੀ ਹੈ ਆ ਆ ਆ ਸਟਾਈਲ ਨਮ ਇਹਦੇ ਚ ਕੜੀ ਬਣੂਗੀ ਹੁਣ।
ਹੂੰ, ਪੂਰੀ ਭਰ ਜਾਣੀ ਜੇ ਬੋਲਣੀ ਆ।
ਹਾਂ ਬਹੁਤ ਆ
ਪਾ ਲਾ ਥੋੜੇ ਹੋਰ ਪਾ ਲਾ ਭਾਬੀ ਜੀ, ਥੋੜੇ ਹੋਰ ਪਾ ਲਾ ਬਸ।
ਸਾਡੇ ਫੂਲ ਮਾਮੇ ਪਿਆਜ਼ਾਂ ਦੀ ਕੜੀ ਬਣਦੀ ਆ, ਵੀ ਪਿਆਜ਼ ਪਾਉਣੇ ਆ ਵਿੱਚ।
ਬਥੇਰਾ ਪਾਉਣਾ
ਬਹੁਤ ਚਾ ਕੇ ਮਾੜਾ ਜਿਹਾ ਸੇਕ ਤਾਂ ਬਣ ਜਾਣ ਦੇ। ਇਹਦੇ ਚ ਜੀਰਾ ਗੇਰੋ ਪਹਿਲਾਂ, ਉਹ ਚ ਖੜ ਜਾ ਇੱਕ ਮਿੰਟ ਰੁਕ ਜਾ।
ਉਹ ਦੇਖੋ ਲੱਗੇ ਲੱਗੇ ਬਣ ਗਏ।
ਪਹਿਲਾਂ ਮੇਥੇ
ਮੈਂ ਇੱਥੇ ਥੋੜਾ
ਗੇਰ ਦੋ।
ਹਾਂ ਲੱਗੀ ਪਾ ਦੇ ਹੁਣ,
ਮੇਥੇ ਲੇਟ ਹੋਣੇ।
ਸਵਾਦ
ਹਾਂ,
ਬਣ ਗਈ ਗੱਲ। ਖੜ ਜਾ ਖੜ ਜਾ,
ਜੀਰਾ ਤਾਂ ਛੇਤੀ ਫੂਕ
ਆ ਵੀ
ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ।
ਚੱਕ ਤਾਂ ਤਾਂ ਭਾਬੀ ਨੇ ਕੰਮ
ਪਾ ਦੇ।
ਆ ਵੀ ਪਾ ਦੇ।
ਚੱਕ ਤੇ ਫੱਟੇ ਸਾਫ਼ ਕਰ ਲੈ ਪੁੱਤ ਮੜੇ ਸੱਤੇ।
ਹਾਂ ਨਹੀਂ ਉਹ ਸਾਬਤਾ ਮਸਾਲੇ ਸਿੱਟ ਦੇ ਮਾਸੀ ਮਾਮੀ।
ਹਾਂ
ਇੱਕ ਮਿੰਟ ਇੱਕ ਮਿੰਟ, ਮਾੜੇ ਜਿਹੇ ਹੋਣ ਦੋ ਉਹਨਾਂ ਨੂੰ।
ਤਿੰਨ ਤਿੰਨ ਤਾਂ ਸ਼ੈਫ ਲੱਗੇ ਪਏ ਆ।
ਭੁੱਜ ਲੈਣ ਭੁੱਜ ਲੈਣ ਦੇ ਭੁੱਜ ਲੈਣ ਦੇ ਭੁੱਜ ਲੈਣ ਦੇ ਮਾੜਾ ਜਿਹਾ।
ਹੋ ਗਏ ਹੋ।
ਹਿਲਾ ਹਿਲਾ ਹਿਲਾ, ਇੱਕ ਸਾਈਡ ਭੁੱਜੀ ਜਾਣੇ, ਇੱਕ ਸਾਈਡ ਕੱਚੇ।
ਹਾਂ ਹਿਲਾ ਦੇ ਹਿਲਾ ਦੇ।
ਮਸਾਲਾ ਮਾਮੀ ਹੋਰ ਪਾ ਥੋੜਾ ਜਿਹਾ ਜੀਰਾ।
ਹੋਰ ਪਾ ਥੋੜਾ
ਚੱਲ ਬੋਲ ਵਾਹਿਗੁਰੂ। ਜੇ ਹੁਣ ਤੁਸੀਂ ਜ਼ਿਆਦਾ ਹੀ ਬਣਾਉਣ ਪਰ ਖੜੇ ਆ।
ਖੁਸ਼ਬੂ
ਸਾਬਤੀਆਂ ਲਾਲ ਮਿਰਚਾਂ ਨਹੀਂ, ਉਹ ਵੀ ਸਿੱਟਣੀਆਂ ਸੀ ਦੋ ਚਾਰ ਹੈ ਨਹੀਂ ਮੇਰੇ ਖਿਆਲ ਮੈਂ।
ਉਹ ਪਈਆਂ ਤਾਂ ਹੈ ਨਹੀਂ ਸੀ ਅੰਦਰ,
ਆਹ ਲਾ ਹਰੀਆਂ ਪਟਕ ਪਟਕ ਪੈਣੇ ਇਹਨਾਂ ਦੇ ਸਿੱਟਦੀਆਂ
ਇਹਦੇ ਵਿੱਚ ਲਾਲ, ਇਹਦੇ ਵਿੱਚ ਲਾਲ ਹੋਣੀ ਆ।
ਕਰ ਦਿੰਦੇ ਲਾਲ। ਕੋਈ ਲਾਲ ਲੈ ਆਉਂਦੇ ਆ, ਕੋਈ ਗੱਲ ਨਹੀਂ ਬਾਅਦ ਚ।
ਲਾਲ ਮਿਰਚ
ਹੈ।
ਚੱਲ ਭਾਬੀ ਓਕੇ ਹੋ ਗਿਆ ਕੰਮ।
ਇੱਕ ਮਿੰਟ ਰੁਕ, ਇੱਕ ਮਿੰਟ ਰੁਕ, ਜੋ ਮਿਲ ਗਿਆ ਲਾਲ ਮਿਰਚਾਂ
ਕਿੱਥੇ
ਹੈਗੇ ਚੱਕ ਲਿਆ ਫਿਰ।
ਉਹ ਦੇਖੋ,
ਟੰਗੀਆਂ ਹੋਈਆਂ ਉਹ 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 ਗਿੱਲੀਆਂ ਲਾਲ ਆ, ਉਹ ਨਹੀਂ ਚੱਲਣੀਆਂ।
ਦੇਖ ਲੈਣ ਦਿਓ।
ਮੈਨੂੰ ਪਤਾ ਇਹਨੇ ਜਦੋਂ ਫੂਕ ਜਾਣਾ ਸਮਾਨ ਉਹ ਤੁਹਾਡਾ
ਲੈ ਮਾਮੀ ਨਾਮ ਦਾ ਕੇ ਚੱਕ ਲਿਆ।
ਹਾਂ ਮਾਮੀ,
ਹੈ।
ਹੈਗਾ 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 ਹੈਗਾ।
ਗੇਰ ਵਿੱਚ ਸਾਰੀਆਂ ਗੇਰ ਦੇ ਬਾਅਦ
ਆ ਦੇ ਜਾ ਕੋਲੀ ਚ ਥੋੜੀ ਜਿਹੀ
ਅੱਛਾ,
ਅੱਖਾਂ ਮੀਚ ਕੇ।
ਪਾ ਕੇ।
ਇਹ ਡੰਡੀਆਂ ਤੋੜ ਲੋ, ਗਲ ਚ ਫਸਾਉਣੀਆਂ ਕਿਸੇ ਦੇ, ਪਟਾਕੇ ਵੀ ਹੁਣਾ ਨੇ ਤੇ ਪੈਣੇ।
ਉਹ ਲੋੜ ਹੀ ਨਹੀਂ ਸੀ ਡੰਡੀਆਂ ਆਪਾਂ ਨੇ ਵਾਪਸ।
ਡੰਡੀਆਂ ਤੋੜੋ, ਮੂੰਹ ਪਰ ਠਾ ਠਾ ਵੱਜਣੀਆਂ।
ਲਾਲ।
ਹੂੰ, ਚੱਲ ਬਣ ਗਈ ਗੱਲ ਬਾਤ।
ਚਲੋ ਬਸ ਹੁਣ ਮਸਾਲਾ ਪਾ ਦੋ।
ਪਾਓ ਮਸਾਲਾ, ਮਸਾਲਾ ਪਾਓ।
ਮਾਮੀ ਛੱਡ ਦੇ ਲੈ।
ਗੇਰੀ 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 ਥੱਲੇ ਨਹੀਂ ਤੇ ਗੇਰਨੀ ਮੰਮੀ।
ਉਹ
ਮਾਂ ਉਹ ਕਹਿੰਦਾ ਸਿੱਟ ਦੇ ਸਿੱਟ ਦੇ, ਥੱਲੇ ਨਹੀਂ ਸਿੱਟਣ ਨੂੰ ਨਹੀਂ ਕਿਹਾ।
ਅੱਛਾ ਅੱਛਾ, ਦਿਮਾਗ ਹੁਣ ਕੜੀ ਚ ਬੰਦਲ ਗਏ ਨਾ। ਮਹਿਲਾਈ ਨਾ ਠਹਿਰ ਜਾ, ਮਿਰਚਾਂ ਮਿਰਚਾਂ ਨੂੰ ਸੇਕ ਲੱਗਣ ਦੇ, ਕਾਹਲੀ ਨਾ ਹੋ।
ਰਹਿਣ ਦੇ ਚੱਲ, ਮਤਲਬ ਪੁੱਜ ਜਾਣ ਦੇ ਸਾਈਡ ਤੇ।
ਹਾਂ ਲੈ, ਹਿਲਾ ਮਿਰਚਾਂ ਹਿਲਾ ਸਾਈਡ ਤੇ, ਮਿਰਚਾਂ ਮਿਰਚਾਂ ਹਿਲਾ।
ਹਿਲਾ ਦੇ ਮਿਰਚਾਂ ਜੈਸਮੀਨ, ਮਿਰਚਾਂ ਹਿਲਾ ਦੇ, ਆ ਦੇ ਹਿਲਾ ਦੇ।
ਹਾਂ, ਰੰਗ ਚੇਂਜ ਹੋਣ ਦੇ ਇਹਨਾਂ ਦਾ ਥੋੜਾ ਜਿਹਾ ਮਿਰਚਾਂ ਦਾ।
ਚੱਲ ਮਠਿਆਈ
ਵਿੱਕੀ ਚਾਚੇ ਨੇ
ਮਠਿਆਈ ਬੈਗ
ਸਹੁਰਿਆਂ ਨੂੰ ਦੇਣੀ ਹੋਣੀ।
ਦਿਖਾਈ ਕਿਆ ਕਿਆ ਦਿਖਾਈ ਮਾੜਾ ਜਿਹਾ
ਚਿੱਟਾ ਚਿੱਟਾ ਲੱਗ ਗਿਆ ਨੀ, ਕੀ ਹੈ ਇਹ?
ਦਿਖਾ ਕੀ ਬੁੱਗਾ ਕੀ ਚ ਦਾ ਚਿੱਟਾ ਨਹੀਂ ਆ, ਕੀ ਹੈ?
ਕੀ ਹੋ ਗਿਆ?
ਹਾਂ ਕੀ ਹੈ, ਕੀ ਹੈ? ਇਹ ਤਾਂ ਪਹਿਲੇ ਦਿਨ ਹੀ ਪਤਾ ਲੱਗਣ ਲੱਗ ਗਿਆ ਤਾਂ ਚੈੱਕ ਕਰਕੇ ਦੇਖ ਲੈ।
ਦਿਖਾ ਸੰਦੀਪ।
ਦੇਖ ਲਾ ਭੈਣੇ, ਆਪਣੇ ਪੇਕਿਆਂ ਨੂੰ ਮਠਿਆਈ ਦੇਣ ਲੱਗ ਗਏ।
ਉਹਨੇ
ਪੇਕੇ ਆ ਨੇ
ਕੀ ਆ?
ਸਹੁਰਿਆਂ ਨੂੰ
ਆ ਤਾਂ ਕੀ ਮਖੌਲ ਕਰਦੀ ਆ।
ਮੂਰਖ,
ਕੀ ਜੰਮਿਆ।
ਪਹਿਲੇ ਦਿਨ ਦੇਖ ਗਿਆ ਤਾਂ ਉਹ ਕੀ ਹਾਂ ਜਦ ਹਾਂ ਤਾਂ ਉਹ ਹੈ, ਉਹ ਹੈ,
ਉਹ ਜ਼ਿਆਦਾ ਲਾਤਾ ਤਾਂ ਵੀਰ ਜੀ ਨੇ ਫਰਾਈ ਨੂੰ ਕੀ, ਉਹ ਵੀਰ ਜੀ ਉੱਪਰੇ ਤੈਰਨ ਲੱਗ ਗਿਆ ਤਾਂ ਕੀ ਇਹ
ਉਹੀ ਹੈ
ਮੈਨੂੰ ਸੁਣਿਆ ਮਾਸੀ ਕਹਿੰਦੀ ਵੀਰ ਜੀ ਉੱਪਰੇ ਤਰਨ ਲੱਗ ਗਿਆ ਤਾਂ
ਲੈ ਕੀ।
ਕੁੰਡੇ ਚ।
ਅਜੇ ਉਹਨੂੰ ਭੁੱਜਣ ਦੋ ਥੋੜਾ ਜਿਹਾ, ਹਜੇ ਨਾ ਪਾਇਓ ਜੀ,
ਹਾਂ ਹਾਂ, ਪਾ ਦੇ ਪਾ ਦੇ।
ਉਹ ਬਸ।
ਹੌਲੀ ਹੌਲੀ।
ਡਰੋ ਨਾ ਤੁਸੀਂ, ਕੜੀ ਬਣਾ ਕੇ ਦਊਂਗੇ।
ਤਕੜੇ ਤਕੜਾ ਹੀ ਕੰਮ ਹੈ।
ਪਤਾ ਕਿੰਨੇ ਬੜੇ ਬੜੇ ਸ਼ੈਫ ਲੱਗੇ ਪਏ।
ਹਰੀਆਂ ਮਿਰਚਾਂ ਕਰੀਆਂ ਮੈਂ ਕਿਤੇ ਗੋਲ ਗੋਲ ਕਿ ਨਹੀਂ?
ਉੱਟੇ ਕੁੱਟੀਆਂ ਵੀ ਅੱਗੇ।
ਉੱਟੇ ਹੀ ਹੈ।
ਅੱਛਾ
ਜਾਂ ਤਾਂ ਮਾੜੀ ਜਿਹੀ ਹੋਰ ਤੋਂ ਅੰਦਰ
ਅੱਛਾ, ਕੜੀ ਵਿੱਚ ਵੀ ਮਾਤਾ ਉਹ ਪੈ ਜਾਂਦਾ ਏ,
ਹੋਰ
ਟਮਾਟਰ ਪਾ ਲਓ ਕੜੀ ਚ,
ਫਿਰ ਦਹੀਂ ਹੈਗਾ ਏ।
ਦਹੀਂ ਵੀ ਹੈਗਾ, ਟਮਾਟਰ ਵੀ ਪਾ ਲਏ ਮਸਾਲੇ 'ਚ।
ਅੱਛਾ,
ਥੱਕ ਜਾਂਦੀ ਆ ਮੈਂ। ਪਤਾ ਮਾਮੀ ਕਿਆ ਕਰਿਆ? ਕੜੀ ਬਣਾਉਣ ਲੱਗ ਗਈ ਬਾਬਿਓ, ਸਾਰਾ ਕੁਝ ਕਰ ਲਿਆ, ਬੇਸਨ ਘੋਲ, ਬੇਸਣ ਘੋਲਿਆ ਨਹੀਂ, ਬਾਟੀ ਦੇ ਵਿੱਚ ਘੋਲ ਕੇ ਪੂਰਾ ਬੇਸਣ ਫੇਰ ਪਾਇਆ, ਤਾਂ ਵੀ ਕੜੀ ਸਵਾਦ ਬਣ ਗਈ।
ਹਾਂ
ਉਹ ਤਾਂ ਫਿਰ ਬਣਨੀ ਉਹਦੀ ਪਹਿਲਾਂ ਥੋੜਾ ਨਾ,
ਕਰੋ
ਜਿਵੇਂ ਆਪਾਂ ਦਹੀਂ 'ਚ ਬੇਸਣ ਘੋਲ ਦਿੰਦੇ ਆ, ਮੈਂ ਉਵੇਂ।
ਜ਼ਰੂਰੀ ਨਹੀਂ ਹੈਗਾ ਉਹ ਪਾਣੀ 'ਚ ਘੋਲ ਕੇ ਵੀ ਪਾਇਆ ਜਾਂਦਾ ਹੁੰਦਾ ਉਹ।
ਹਾਂ,
ਹਿਲਾਓ ਇਹਨੂੰ।
ਟਮਾਟਰ ਪਾਏਗੇ। ਕੋਈ ਨਾ ਕੋਈ ਨਾ ਕੋਈ ਭਾਫ ਹੋਊਗੀ, ਅੰਦਰ ਤੱਕ ਜਾਊਗੀ। ਹਾਂ, ਇਹਨੇ ਫੁੱਲ ਫੁੱਲ ਕਰਨਾ।
ਤੇ ਜਦ ਮਸਾਲਾ ਸੁੱਕੂਗਾ ਉਹੀ ਤਾਂ ਗੱਲਬਾਤ ਬਣਨੀ।
ਮਾਮੀ ਨੇ ਆਪਣਾ ਮੂੰਹ ਢੱਕ ਲਿਆ।
ਫਿਰ ਤੂੰ ਆਂਖ ਚੜਦੀ ਆ।
ਮੈਂ ਤਾਂ ਆਪਣਾ ਢੱਕ ਲਿਆ ਭਾਈ। ਮੈਂ ਕਿਹਾ ਵੀ ਕਾਲੀਆਂ ਮੱਖੀਆਂ ਪਾਤੀਆਂ ਜੀ, ਇਹ ਜੀਰਾ ਜੀ, ਇਹ ਪਕੌੜੇ ਬਣਾਏ ਤੇ ਜਿਹੜੇ ਅਸੀਂ ਉਹ ਜੀਰਾ ਵਿੱਚ ਤਾਂ ਉਹਦੇ 'ਚ ਅਸੀਂ ਬੇਸਣ ਘੋਲਤਾ ਕੜੀ ਦਾ ਜੀ।
ਅੱਛਾ ਅੱਛਾ,
ਨਹੀਂ,
ਠੀਕ ਆ ਜੀ।
ਹੂੰ
ਤੁਸੀਂ ਇਹਦੇ ਵਿੱਚ ਕਾਲੀਆਂ ਮਿਰਚਾਂ ਕਿਉਂ ਨਹੀਂ ਪਾਈਆਂ ਜਦ ਮੇਤੇ ਮੰਗਾਈਆਂ?
ਇਹਦੇ ਵਾਸਤੇ ਨਹੀਂ ਮੰਗਾਈਆਂ ਕਾਲੀਆਂ ਮਿਰਚ, ਉਹ ਪੈ ਸਕਦੀ।
ਪੈ ਸਕਦੀਆਂ ਇਹਨਾਂ ਦੇ ਚ, ਮੈਂ ਬਾਦੀ ਤੇ ਪੈਣੀਆਂ ਨਹੀਂ ਇਹਦੇ ਚ। ਕਿ ਚਲੋ ਮੇਥੇ ਪੈ ਗਏ ਤਾਂ ਵੀ ਠੀਕ ਹੈ, ਮੈਂ ਤੁਹਾਨੂੰ ਟੋਕਿਆ ਨਹੀਂ ਹੈਗਾ।
ਹਾਂ ਉਹ ਹੁਣ ਵੀ ਪੈ ਜਾਂਦੇ।
ਜਦ ਤੱਕ ਮੈਂ ਨਹੀਂ ਬੈਠ ਸਕਦਾ ਇੱਥੇ ਚੁੱਲ੍ਹੇ ਪਰ, ਤੁਹਾਡੀ ਚੀਜ਼ ਸਵਾਦ ਬਣਨੀ ਹੋਣੀ ਹੈਗੀ।
ਨਹੀਂ ਉਹ ਓਹੋ, ਉਹ ਤਾਂ ਅਸੀਂ ਅੱਧ ਚੁੱਠੀਆਂ ਜਿਹੀਆਂ ਕਰਕੇ ਰਿੱਝਦੀ ਚ ਵੀ ਸਿੱਟ ਲੈਣੀਆਂ ਠੀਕ ਹੋਣੇ ਤੇ ਉਹ ਸਾਬਤੀਆਂ ਤੇ ਵਧੀਆ ਸਮਾਂ ਥੋੜੀ ਜਿਹੀ ਝੱਦੜ ਜੇ ਕੇ ਸਿੱਟੂਗੇ।
ਅੱਛਾ ਹਾਂ, ਉਹਨੂੰ ਉਹਨੂੰ ਮਤਲਬ ਅੰਦਰ ਨਾ ਉਹਦੇ ਪਰ ਤਵੇ ਪਰ ਰੱਖ ਕੇ ਥੋੜੇ ਜਿਹਾ ਭੁੰਨ ਲਿਓ, ਫਿਰ ਕੁੱਟ ਲਿਓ, ਫਿਰ ਪਾ ਦਿਓ ਵਾਹ।
ਹਾਂ ਫਿਰ ਬਸ ਇਹਦੇ ਵਿੱਚ ਹੀ ਪਾ ਦੇਣੀਆਂ।
ਲੈ ਹੁਣ ਤੇਰਾ ਕੰਪਲੀਟ ਹੈ ਤੇਰਾ ਕੰਮ, ਫਿਰ ਹੁਣ ਕਸਰ ਕਿਆ ਤੁਸੀਂ ਪਾਉਣੀ ਵਾਲੇ ਨਹੀਂ।
ਹਾਂ ਆ ਲੈ
ਬੋਲੋ ਵਾਹਿਗੁਰੂ।
ਦੋ ਬੈਠੀਆਂ ਦੋਹੇ ਪਾਪਾ ਤੇ ਡਰੀ ਜਾਨੀਆਂ।
ਕਰਦੀ ਆ ਨਹੀਂ, ਮੈਂ ਕਿਹਾ ਫਿਰ ਕਹੇ ਨਾ ਨਾ ਵੀ ਆਹ ਵਿੱਚ ਪਾਓ
ਹਾਂ।
ਖੜ ਜਾ ਮੈਂ ਤਾਂ, ਹਾਂ ਹਾਂ, ਧੋ ਲੈ ਸਵਾਰ ਕੇ ਧੋ ਲੈ।
ਫਿਰ ਹਾਂ, ਧੋਣਾ ਧੋ ਲਓ ਜੀ, ਧੋ ਕੇ ਪਾ।
ਭਰ ਦੋ ਦੋ
ਹੂੰ।
ਮਿਰਚਾਂ ਤਾਂ ਪਹਿਲਾਂ ਤਾਂ ਐ ਵੀ ਫੂਕਣੀਆਂ, ਜੇ ਸਾਬਤੀਆਂ ਪਾਓ ਕਿਸੇ ਦੀ ਜਾੜ ਚ ਫਸ ਗਈ, ਕਿਸੇ ਦੇ ਦੰਦ ਚ ਫਸ ਗਈ, ਥੋੜੀ ਜਿਹੀ ਚੁੱਤ ਕੇ ਪਾਉਂਗੇ ਉਹਨਾਂ ਨੂੰ।
ਇਹ ਵੀ ਹੈ, ਦੰਦ ਜੜ ਚ ਫਸ ਜਾਂਦੀ ਕਈ ਵਾਰ।
ਹਾਂ
ਵੈਸੇ ਲਵਲੀ ਡਾਕਟਰ ਨੇ ਦਵਾਈ ਵਧੀਆ ਦਿੱਤੀ ਹੋਈ ਆ।
ਕਾਦੀ?
ਮੈਂ ਵੀ ਇੱਕੇ ਖੁਰਾਕ ਲੱਤੀ ਆ ਡਿੰਪਲ ਵਾਲੀ ਓ, ਮੈਨੂੰ ਸਾਰੀ ਰਾਤ ਲੋੜ ਨਹੀਂ ਪਈ, ਹੁਣ ਨਹੀਂ ਲੋੜ ਪਈ।
ਹਾਂ ਨਾ, ਹੁਣ ਤੂੰ ਡੀਪਰ ਵਾਲੀ ਕਹੀ, ਮੈਂ ਖੁਰਾਕਾਂ ਤਾਂ ਤੈਨੂੰ ਮੈਂ ਲਿਆ ਕੇ ਦਿੱਤੀਆਂ।
ਰਾਤ ਤੁਹਾਨੂੰ ਰਾਤ ਤੁਹਾਨੂੰ ਦੱਸੀ ਨੀ ਵੀ ਅੰਨੇ ਇੱਕ ਖੁਰਾਕ ਲੈ ਲਈ,
ਅੱਛਾ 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 ਅੱਛਾ, ਠੀਕ ਹੈ।
ਹੁਣ ਤੁਹਾਡੇ ਵਾਲੀ ਹਲੇ ਆਇਓ ਪਈ।
ਉਹ ਵੀ ਤਾਂ ਲਵਲੀ ਤੇ ਲੈ ਕੇ ਆਇਆ ਮੈਂ।
ਮੈਂ ਤਾਂ ਹੀ ਕਹਿੰਨੀ ਆ ਵੀ ਲੋੜ ਹੀ ਨਹੀਂ ਪਈ, ਵਧੀਆ ਖੁਰਾਕ ਦਿੱਤੀ ਉਹਨੇ।
ਭਾਬੀ ਖੋਲ ਸੇਕ ਮਾੜਾ ਜਿਹਾ ਫਿਰ
ਹਾਂ ਹਾਂ
ਪਾਣੀ
ਲਈਏ ਵਾਲੀ, ਨਾਲੇ ਬਾਲੋ ਚੁੱਲ੍ਹੇ ਤੇ ਜਾ ਕੇ ਅੱਗ
ਪਾਣੀ ਪਾਓ ਜੀ ਵਿੱਚ ਹੋਰ।
ਪਾਉਣੇ ਪਾਉਣੇ ਮਾੜਾ ਜਿਹਾ ਹੋ ਜਵੇ, ਉਬਾਲਾ ਜਿਹਾ ਪੈ ਜਾਂਦਾ।
ਮਾੜਾ ਜਾ ਕੇ ਇੱਕ ਵਾਰ ਵਾਲਾ ਜਾ ਪਵੇ, ਫਿਰ ਪਾਣੀ ਘੇਰੇ ਨਾ।
ਹੂੰ ਮੰਮੀ ਆਹ ਕਦ ਛਿੱਲਣ ਲੱਗੇ ਹੋ?
ਕੜੀ ਚ ਪੈਣੇ ਆ ਜੀ ਪਿਆਜ਼, ਰਿੱਝਦੀ ਚ
ਹਾਂ, ਪਿਆਜ਼ਾਂ ਵਾਲੀ ਕੜੀ ਬਣਾਉਣੀ ਆ ਆਪਾਂ ਨੇ।
ਪਕੌੜੇ ਵੀ ਪਾਉਣੇ, ਪਿਆਜ਼ ਵੀ ਪਾਉਣੇ ਆ।
ਰਾਈਟ।
ਮੈਂ ਹੁਣ ਅੱਜ ਐਂ ਕਰਦਾ, ਜੇ ਟਾਈਮ ਲੱਗਿਆ ਇੱਕ ਤਾਂ ਟੋਟਾ ਚੱਕ ਕੇ ਲਿਆਵਾਂ ਇਹਦਾ ਪਿਆਜ਼ਾਂ ਦਾ, ਹਨਾ।
ਆਲੂ
ਆਲੂ ਤਾਂ ਥੱਲੇ ਪਏ ਹਰ, ਪਰ ਉਹਨੂੰ ਕਦੋਂ ਕਰੋ
ਵਿਆਹ ਲਈ ਉਹ ਜਦੇ ਆਉਣਗੇ, ਵਿਆਹ ਲਈ ਉਹ ਜਦੇ ਆਉਣਗੇ।
ਹੈਂ, ਉਹ ਤਾਂ ਪੁੱਤ ਫਿਰ ਜਦੇ ਆਉਣਾ ਨਾ ਮੌਕੇ ਤੇ। ਇੱਕ ਟੀਨ ਚੱਕ ਕੇ ਲਿਆਵਾਂ ਤੁਹਾਨੂੰ ਤੇਲ ਦਾ, ਹਨਾ।
ਹੂੰ ਆਪਣੀ ਸਰੋਂ ਨਹੀਂ ਹੈਗੀ,
ਉਹ ਹੈਗੀ ਹੈ ਸਰੋਂ ਵੀ,
ਫਿਰ ਜ਼ਰੂਰੀ ਪੈਸੇ ਖਰਚਣੇ, ਉਹ ਵਰਤ ਲਓ ਤਾਂ ਕਹਿਣੀ ਆ ਮੈਂ ਤਾਂ।
ਠੀਕ ਆ, ਉਹ ਵਰਤ ਲਓ। ਉਹਦੇ ਵਾਸਤੇ ਟਾਈਮ ਚਾਹੀਦਾ, ਜਾਣਾ ਪੈਣਾ।
ਹਾਂ, ਚੜਾ ਕੇ ਲਿਆਉਣੀ।
ਹਾਂ ਇਹ ਗੱਲ ਤਾਂ ਹੈਗੀ, ਇਹ ਗੱਲ ਹੈਗੀ, ਚਾਚਾ ਵੀ ਚੱਲਿਆ ਹੁਣ,
ਹੂੰ।
ਇਹ ਤਾਂ ਵੈਸੇ ਹੈ।
ਇੱਧਰ ਕਿਆ ਰੇਟ ਚੱਲਦਾ ਤੇਲ ਦਾ ਇੱਕ ਲੀਟਰ ਦਾ?
ਪਤਾ ਨਹੀਂ ਹੁਣ ਮੇਰੇ ਦਿਮਾਗ 'ਚ ਨਹੀਂ ਹੈਗਾ। ਮੈਂ ਕਿਹਾ ਡੇਢ ਹਾਂ ਦੋ ਸੌ ਦੇ ਕਰੀਬ ਹੈ, ਇੱਥੇ ਵੀ ਸੱਤਰ ਸੱਤਰ ਦੇ ਹੋਣਾ, ਇੱਕ ਸੌ ਸੱਤਰ ਦੇ ਕਰੀਬ।
ਉੱਧਰ ਦੋ ਸੌ ਦੋ ਸੌ ਦੋ ਸੌ।
ਹਾਂ, ਉੱਥੇ ਕੱਲ ਇਹਨੂੰ ਸੱਚੀ ਇਹਨੂੰ ਦੀਵਾਲੀ ਵਾਲੇ ਦਿਨ ਰੋਪੜ ਸਸਤਾ ਤਾਂ ਦੀਵਾਲੀ ਵਾਲੇ ਤੇਲ ਇੱਕ ਸੌ ਅੱਸੀ ਦੀ ਉਧਰ ਨਾ, ਹੁਣ ਤਾਂ ਵੱਧ ਆ, ਦੋ ਸੌ ਤੇ ਉੱਪਰ ਹੋਣੀ ਆ,
ਸਰੋਂ ਦੀ ਤੇਲ ਦੀ ਬੋਤਲ ਕਿੰਨੇ ਦੀ ਆਉਂਦੀ ਹੈ? ਹਾਂ ਇੱਕ ਸੌ ਅੱਸੀ ਦੀ, ਦੋ ਸੌ ਹੈ। ਜਿਹੜਾ ਸੱਠ ਸੱਤਰ ਤੇ ਸਿੱਧੀ ਹੋ ਗਈ ਸੀ ਡੇਢ ਸੌ ਪਰ।
ਡੇਢ ਸੌ ਪਰ, ਹੁਣ ਦੋ ਸੌ ਤੇ ਉੱਪਰ ਆ।
ਤੇ
ਹਾਂ, ਸਾਢੇ ਦੋ ਸੌ ਆ।
ਪਾ ਭਾਬੀ ਹੁਣ ਪਾਣੀ ਪਾ ਦੇ
ਹੁਣ ਹੋਣ ਲੱਗ ਗਈ ਇਕੱਠੀ ਹੋ।
ਹੁਣ ਇਹ ਕੜਾਹ ਬਣ ਗਿਆ ਇਹਦਾ।
ਪਾ ਦੋ ਸਾਰਾ, ਪਾ ਦੋ ਪਾ ਦੋ, ਹੋਰ ਪਾਣਾ ਪਾਣੀ।
ਪਾ ਦੇਣਾ, ਪਾ ਦੇਣਾ,
ਹਾਂ ਹਾਂ
ਪਾਣੀ ਪਾਣਾ ਹੈ ਤਾਂ ਹੀ ਰਿੱਝੂਗੀ ਇਹ।
ਇਹ ਗੁਰੂ ਕਾ ਲੰਗਰ ਤਿਆਰ ਹੋ ਰਿਹਾ।
ਨਾਲ ਬਣੂਗੇ ਜੀ ਕੜੀ ਚੌਲ,
ਆਹਾ
ਨਹੀਂ ਕੜੀ ਚੌਲ ਨਹੀਂ ਬਣੂਗੇ, ਨਾਲ ਨੂੰ ਬਣੂਗੇ ਚੌਲ,
ਮੱਕੀ ਮੱਕੀ ਦੀ ਰੋਟੀ ਬਣੂਗੀ, ਕੜੀ ਵੀ, ਚੌਲ ਵੀ ਬਣੂਗੇ, ਸਾਰਾ ਕੁਝ।
ਮੱਕੀ ਕੀ ਰੋਟੀ।
ਚੌਲ ਵੀ ਬਣੂਗੇ, ਕੜੀ ਤਾਂ ਬਣੇਗੀ ਹੀ ਹੁਣ।
ਹਾਂ, ਚਲੋ ਠੀਕ ਆ ਜੀ, ਫਿਰ ਹੁਣ ਅਗਲੇ ਬਲੌਗ 'ਚ ਮਿਲਦੇ ਆ।
ਹਰਵਿੰਦਰ ਨੂੰ ਕਰਦੇ ਫੋਨ, ਕਿਆ ਕੜੀ ਬਣ ਗਈ ਬਈ, ਪਾ ਜਾ ਕੇ ਆਪਣਾ ਦੁੱਧ ਪਾ ਕੇ ਜਿੱਥੇ ਵੀ ਫਿਰਨਾ।
ਹਾਂ ਆ ਜਾ ਗੱਲ। ਹਾਂ
ਮੱਕੀ ਦੀ ਰੋਟੀ ਜੇ ਤਾਜ਼ੀਆਂ ਤਾਜ਼ੀਆਂ ਖਾਣੀਆਂ ਤਾਂ ਦੇਖ ਲਾਗਾ ਭਾਈ, ਤੇਰੀ ਇੱਛਾ ਹੈ।
ਹੋਰ ਕੀ ਹੈ, ਉਹ ਦੁੱਧ ਪਾਉਣ ਗਏ ਵੇ ਆ। ਹਮ। ਚੱਲ ਜੇ ਆਉਨੇ ਆ ਫਿਰ ਉਹਨਾਂ ਨੂੰ ਤਾਜ਼ੀਆਂ ਬਣਾ ਕੇ ਖਿਲਾ ਦੂੰਗੇ।
ਨਹੀਂ ਵੈਸੇ ਕਿੰਨੇ ਕੁ ਵਜੇ ਚਲੇ ਜਾਂਦਾ ਦੁੱਧ ਪਾਉਣ ਉਹ?
ਉਹ ਅੱਠ ਕੁ ਵਜੇ ਦੇ ਲਗਭਗ ਚੱਲ ਜਾਂਦੇ ਆ, ਗਿਆਰਾਂ ਬਾਰਾਂ ਵਜੇ ਤੱਕ ਫ੍ਰੀ ਹੋ ਜਾਂਦੇ ਆ ਉਹ।
ਹਾਂ ਫਿਰ ਇਹਦਾ ਮਤਲਬ ਅੱਧਾ ਘੰਟਾ ਹੋ ਗਿਆ। ਹੋਰ ਜਦ ਤੱਕ ਤਾਂ ਰੋਟੀ ਠੰਡੀ ਹੋ ਜਾਣੀ, ਕੜੀ ਵੀ ਠੰਡੀ ਹੋ ਜਾਣੀ।
ਹਾਂ ਤਾਂ ਹੀ ਕਿਹਾ ਵੀ ਕਹਿ ਦੂੰਗਾ ਵੀ ਤਾਜ਼ੀਆਂ ਬਣਾ ਦੂੰਗਾ ਜੇ ਤੁਸੀਂ ਆਉਣੀਆਂ ਹੀ ਆਉਣਾ ਹੀ ਆ।
ਫੇਰ ਨਹੀਂ ਦੁਪਹਿਰ ਨੂੰ ਉੱਥੇ ਵੜਨਾ ਹੈਗਾ, ਜਾਂ ਤਾਂ ਮੈਂ ਵੀ ਨਿਕਲ ਜਾਣਾ ਕਿਤੇ ਨੂੰ।
ਯਾਰ ਗੈਸ
ਅੱਜ ਪੰਗਾ ਪੈਣਾ ਪੱਕਾ, ਦੇਖਿਓ ਅੱਜ ਮਾਮੀ ਇਹਨਾਂ ਨੇ ਬੋਰ ਹੋ ਜਾਣਾ ਘਰਾਂ ਬੈਠੀਆਂ ਨੇ।
ਅਸੀਂ ਸਭ ਚੱਲੇ, ਉਹ ਵੀ ਚੱਲੀ ਸੰਦੀਪ ਕੋਲ।
ਹਾਂ ਫਿਰ ਤੂੰ ਹੁਣ ਬੱਸ ਕਿਵੇਂ ਚੜੂਗੀ, ਮੈਂ ਕਿਆ ਪਲਾਨ ਹੈ
ਹਾਂ, ਮੈਂ ਮੂੰਹ ਨਹੀਂ ਜਾਂਦੀ ਬੱਸ ਨਾ, ਮੈਂ ਆਂਦੀ ਬੱਸ ਤੇ ਤੂੰ ਛੱਡ ਕੇ ਆ ਮੈਨੂੰ
ਤੇ ਕਿੱਕਣਾ ਕਿਹਦੇ ਕੋਲ ਜਾਊਂਗੀ ਫਿਰ? ਮੈਂ ਮੇਰੇ ਕੋਲ ਟਾਈਮ ਹੀ ਨਹੀਂ, ਮੇਰਾ ਅੱਜ ਸਾਰੀ ਦਿਹਾੜੀ ਮੇਰੀ ਤਾਂ ਉੱਥੇ ਨਿਕਲ ਜਾਣੀ ਹੈ।
ਨਾ। ਤੇ ਅੱਜ ਨਹੀਂ, ਕੱਲ ਛੱਡ ਦੇ, ਪਰਸੋਂ ਛੱਡ ਦੇ।
ਹਾਂ ਬਾ ਫੇਰ ਠੀਕ ਹੈ, ਫਿਰ ਤਾਂ ਗੱਲੇ ਕਦੋਂ ਹੋਗੀ। ਐਤਵਾਰ ਦਾ ਦਿਨ ਤਾਂ ਪੱਕਾ ਹੈ ਆਪਣਾ,
ਬਸ
ਫਿਰ ਐਤਵਾਰ ਨੂੰ ਚੱਲ ਜਿਓ,
ਐਤਵਾਰ ਤਾਂ ਪਰਸੋਂ ਨੂੰ ਹੈ, ਪਰਸੋਂ ਤਾਂ ਕਣਕ ਬੀਜਣੀ ਹੈ।
ਕੱਲ ਨੂੰ।
ਕੱਲ ਨੂੰ ਛੱਡ ਦੀ।
ਓਹੋ, ਕ- ਮੈਨੂੰ ਤੂੰ ਤਾਂ ਸਵੇਰੇ ਸੱਤ ਵਜੇ ਛ- ਚੱਲਣਾ ਸੀ, ਘੰਟੇ ਡੇਢ ਚ ਉੱਥੇ ਬਾਰ ਗਿਆਰਾਂ ਬਾਰਾਂ
ਇਹ ਮੈਂ ਆ ਕੇ ਦੇਖਦਾ, ਮੈਂ ਤਾਂ ਆ ਕੇ ਹੀ ਦੇਖਦਾ, ਮੈਂ ਤਾਂ ਅੱਜ ਹੀ ਨਿਬੇੜ ਦੇਣੀ ਸਾਰਾ।
ਹੈਨਾ।
ਪਰ ਹੁਣ ਮਾਮੇ ਨੂੰ ਵੀ ਕੱਪੜੇ ਧੋਣੇ ਆ ਤੇ ਅੱਜ ਮੈਂ ਤੇ ਮਾਮਾ ਦਾ ਫੇਰ ਮਾਰ ਜੂ ਗੇੜਾ ਇੱਕ ਦਿਨ ਵਿੱਚ ਨੂੰ, ਤਾਂ ਵੀ ਕੋਈ ਗੱਲ ਨਹੀਂ।
ਜਾ
ਹੂੰ
ਉਲਝ ਗਿਆ ਨਾ ਕੰਮ, ਵਿੱਕੀ ਨੂੰ ਜਾਣਾ ਪੈ ਗਿਆ ਨਾ ਉਧਰ ਨੂੰ। ਨਹੀਂ ਹੁਣ ਵਿੱਕੀ ਨੂੰ ਇਹਨੂੰ ਭੇਜ ਦੇਣਾ ਵੀ ਜਾਓ ਤੁਸੀਂ ਲੈ ਆਓ।
ਇਹਨੇ
ਵਿੱਕੀ ਨੇ ਮੁੜ ਕੇ ਕਿੱਦਣ ਆਉਣਾ ਉੱਧਰ ਤੇ?
ਦੋ ਤਿੰਨ ਦਿਨਾਂ ਤੱਕ ਆਉਣਾ।
ਇਹ ਦੋ ਦਿਨ ਜਾਂ ਤਿੰਨ ਦਿਨ ਲੱਗ ਜਾਣੇ ਆ।
ਜੇ ਤਾਂ ਐਤਵਾਰ ਨੂੰ ਆ।
ਤੂੰ ਐਤਵਾਰ ਤੱਕ ਚੱਲ ਜਾਈਂ ਹੁਣ।
ਐਤਵਾਰ ਪਰਸੋਂ ਨੂੰ ਐਤਵਾਰ ਆ ਭਾਬੀ।
ਹੁਣ ਪਰਸੋਂ ਤੱਕ ਆ ਜਾਣਾ ਵਿੱਕੀ ਨੇ।
ਜੇ ਪਰਸੋਂ ਨੂੰ, ਪਰਸੋਂ ਨੂੰ ਨਹੀਂ, ਪਰਸੋਂ ਨੂੰ ਮੈਂ ਕਣਕ ਬੀਜਣੀ, ਔਖਾ ਹੋਣਾ ਮੇਰਾ ਕੰਮ ਜਮਾਂ ਹੀ।
ਵਿੱਕੀ ਦੀ ਗੱਲ ਕਰਦੀ ਆ।
ਵਿੱਕੀ ਪਰਸੋਂ ਨੂੰ ਪਤਾ ਨਹੀਂ ਮੁੜੂ ਨਹੀਂ ਮੁੜੂ, ਦੇਖਦੇ ਆ ਕਿਆ ਕਹਿੰਦਾ। ਮੈਂ ਵਿੱਕੀ ਗੱਲ ਸਲਾਹ ਕਰਾਂ ਪਹਿਲਾਂ ਮੈਂ।
ਪੁੱਛ ਕੇ ਦੇਖਦੇ।
ਚਲੋ ਠੀਕ ਆ ਜੀ, ਹੁਣ ਕਰ ਲਈਏ ਸਲਾਹ, ਮਿਲਦੇ ਆ ਕਿਸੇ
ਕਹਿਣਾ ਸਾਰਾ ਲਾਉਣਾ ਅੱਜ।
ਹਾਂ।
ਅਗਲੇ ਵਲੌਗ 'ਚ।